ਤੋ ਹੁਣ ਸਾਡੀ ਬੇਟੀ ਅਮਨਦੀਪ ਕੌਰ ਤੁਹਾਡੇ ਨਾਲ ਇਹਨਾਂ ਕਾਨੂੰਨਾਂ ਦੀ ਵਿਸਥਾਰ ਨਾਲ ਚਰਚਾ ਕਰੂਗੀ।
ਮੰਡਲ ਤੇ ਇੱਥੇ ਪਹੁੰਚੇ ਸਾਰੇ ਹੀ ਪਿਆਰੇ ਤੇ ਸੂਝਵਾਨ ਲੋਕੋ, ਅੱਜ ਜਿਹੜੇ ਵਿਸ਼ੇ ਤੇ ਅਸੀਂ ਚਰਚਾ ਕਰਨ ਦੇ ਲਈ ਇਕੱਠੇ ਹੋਏ ਆ, ਇਹ ਵਿਸ਼ਾ ਨਵੇਂ ਤਿੰਨ ਜਿਹੜੇ ਫੌਜਦਾਰੀ ਕਾਨੂੰਨ ਭਾਰਤ ਦੀ ਇਹ ਫਾਸ਼ੀਵਾਦੀ ਮੋਦੀ ਸਰਕਾਰ ਲੈ ਕੇ ਆਈ ਹੈ। 1 ਜੁਲਾਈ 2024 ਤੋਂ ਇਹਨਾਂ ਨੇ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਤਾ ਹੈ ਤੇ ਜਿਹੜੇ ਕਾਨੂੰਨ ਲੈ ਕੇ ਆਏ ਨੇ, ਜਦੋਂ ਸੰਸਦ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਪੇਸ਼ ਕੀਤਾ ਗਿਆ, ਉਸ ਵੇਲੇ ਅਮਿਤ ਸ਼ਾਹ ਇਹ ਬਿਆਨ ਦਿੰਦਾ ਹੈ ਵੀ ਇਹ ਜਿਹੜੇ ਕਾਨੂੰਨ ਨੇ, ਕਿਉਂਕਿ ਪੁਰਾਣੇ ਕਾਨੂੰਨ ਜਿਹੜੇ ਚੱਲਦੇ ਆ ਰਹੇ ਸੀ ਉਹ ਬਸਤੀਵਾਦੀ ਰਹਿੰਦ ਖੂੰਹਦ ਨੇ, ਉਹਨੂੰ ਖਤਮ ਕਰਨ ਦੀ ਖਾਤਰ ਅਸੀਂ ਹੁਣ ਨਵੇਂ ਕਾਨੂੰਨ ਲਿਆ ਰਹੇ ਹਾਂ ਜਿਹੜੇ ਵੱਧ ਭਾਰਤੀਕਰਨ ਦੇ ਨਾਲ ਨਾਲ ਆ। ਹੁਣ ਕਿਹੜੇ ਕਾਨੂੰਨਾਂ ਨੂੰ ਖਤਮ ਕੀਤਾ ਤੇ ਕਿਹੜੇ ਨਵੇਂ ਲਿਆਂਦੇ ਨੇ, ਇਹਨਾਂ ਬਾਰੇ ਪਹਿਲਾਂ ਆਪਾਂ ਗੱਲ ਕਰਾਂਗੇ। ਪਹਿਲਾਂ ਤਿੰਨ ਤਰ੍ਹਾਂ ਦੇ ਇੱਥੇ ਕਾਨੂੰਨ ਸੀਗੇ, ਉਹਨਾਂ ਨੂੰ ਅੰਗਰੇਜ਼ੀ 'ਚ ਨਾਮ ਨੇ ਉਹਨਾਂ ਦੇ। ਪਹਿਲਾਂ IPC, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਵੀ ਕੋਈ ਵੀ ਬੰਦਾ ਜੇ ਕੋਈ ਅਪਰਾਧ ਕਰਦਾ ਹੈ ਤਾਂ ਉਹਨੂੰ ਕੀ ਅਪਰਾਧ ਦੀ ਕਿਹੜੀ ਸਜ਼ਾ ਹੋਊਗੀ, ਦੰਡ ਹੋਊਗਾ, ਉਹ ਜਿਹਦੇ ਵਿੱਚ ਦਰਜ ਸੀਗਾ ਉਹਨੂੰ IPC ਕਹਿੰਦੇ ਸੀ, ਦੰਡ ਜਿਹਦੇ 'ਚ ਲਿਖਿਆ ਹੁੰਦਾ ਸੀ। ਉਹਨੂੰ ਬਦਲ ਕੇ ਸਰਕਾਰ ਲੈ ਕੇ ਆਈ ਆ BNS, ਭਾਰਤੀ ਨਿਆਂ ਸੰਹਿਤਾ। ਮਤਲਬ ਕਹਿੰਦੇ ਅਸੀਂ ਨਿਆਂ ਕਰਾਂਗੇ, ਪਹਿਲਾਂ ਦੰਡ ਤੇ ਆਧਾਰਿਤ ਸੀਗੇ, ਹੁਣ ਨਿਆਂ ਦੇ ਉੱਤੇ ਆਧਾਰਿਤ ਹੈ। ਦੂਜਾ ਸੀਗਾ CRPC, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਸੀ ਵੀ ਜੇ ਮੰਨ ਲਓ ਕਿਸੇ ਬੰਦੇ ਨੇ ਕੋਈ ਅਪਰਾਧ ਕਰਤਾ ਤਾਂ ਪੁਲਿਸ ਥਾਣਿਆਂ ਤੋਂ ਲੈ ਕੇ ਅਦਾਲਤਾਂ ਤੱਕ ਦੀ ਸਾਰੀ ਕਾਰਵਾਈ ਕਿਵੇਂ ਚੱਲੂਗੀ, ਇਹ ਉਹਦੇ ਵਿੱਚ ਦਰਜ ਹੁੰਦਾ ਹੈ। ਉਹਨੂੰ ਇਹਨਾਂ ਨੇ ਬਦਲਤਾ BNSS, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਵੀ ਅਸੀਂ ਤੁਹਾਡੀ ਸੁਰੱਖਿਆ ਕਰਨ ਲਈ ਲਿਆ ਰਹੇ ਹਾਂ। ਤੀਜਾ ਹੈਗਾ ਵਾ ਐਵੀਡੈਂਸ ਐਕਟ, ਵੀ ਜੇ ਕਿਸੇ ਬੰਦੇ ਦੇ ਉੱਤੇ ਕੋਈ ਦੋਸ਼ ਸਿੱਧ ਕਰਨਾ, ਵੀ ਕਿਸੇ ਬੰਦੇ ਨੇ ਕੋਈ ਅਪਰਾਧ ਕੀਤਾ ਹੈ ਤਾਂ ਉਹ ਦੋਸ਼ ਸਿੱਧ ਕਰਨ ਦੇ ਲਈ ਕਿਹੜੇ ਸਬੂਤ, ਕਿਹੜੇ ਗਵਾਹ ਪੇਸ਼ ਹੋਣਗੇ ਜਾਂ ਉਹਨਾਂ ਨੂੰ ਕਿਵੇਂ ਸਾਬਤ ਕੀਤਾ ਜਾਊਗਾ, ਉਹ ਸਾਰਾ ਐਵੀਡੈਂਸ ਦੇ ਵਿੱਚ ਹੁੰਦਾ ਸੀ, ਜਿਹਦੇ ਵਿੱਚ ਤੁਹਾਨੂੰ ਸਿੱਧ ਕਰਨਾ ਪੈਂਦਾ ਸੀ ਦੋਸ਼। ਉਹਨੂੰ ਬਦਲ ਕੇ ਭਾਰਤੀ ਸਾਕਸ਼ਯ ਅਧਿਨਿਯਮ BSA ਲੈ ਕੇ ਆਈ ਹੈ। ਇਹ ਤਿੰਨ ਕਾਨੂੰਨਾਂ ਦੇ ਵਿੱਚ ਮੇਰੀ ਗੱਲ ਮੰਨੋ, ਨਾਮ ਤੋਂ ਬਿਨਾਂ ਜਮਾਂ ਹੀ ਕੁਝ ਨਹੀਂ ਬਦਲਿਆ। 90 ਤੋਂ 95% ਜਿਹੜੇ ਇਹ ਪੁਰਾਣੇ ਕਾਨੂੰਨ ਨੇ, ਉਹਨਾਂ ਦੇ ਅੱਗੇ ਤੇ ਪਿਛਲੇ ਨੰਬਰ ਬਦਲੇ ਨੇ। ਜਿਵੇਂ ਪਹਿਲਾਂ 302 ਮੌਤ ਦੇ ਲਈ ਹੁੰਦਾ ਸੀਗਾ, ਮਰਡਰ ਕਰਨ ਦੇ, ਕਤਲ ਕਰਨ ਤੇ, ਹੁਣ ਉਹਨੂੰ 101 ਬਣਾਤਾ, ਬਸ ਇੰਨਾ ਕੁ ਫਰਕ ਆ। ਬਾਕੀ ਸਾਰੇ ਦਾ ਸਾਰੇ ਕਾਨੂੰਨ ਜਿਹੜੇ ਨੇ ਹੂਬਹੂ ਸ਼ਬਦ ਬ ਸ਼ਬਦ ਲਗਭਗ ਉਹੀ ਨੇ। ਸਿਰਫ 5 ਤੋਂ 10% ਇਹਨਾਂ ਨੇ ਜਿਹੜੇ ਤਬਦੀਲੀਆਂ ਕੀਤੀਆਂ ਨੇ, ਉਹਨਾਂ ਬਾਰੇ ਅੱਜ ਗੱਲ ਕਰਨੀ ਵੱਧ ਜ਼ਰੂਰੀ ਹੈ ਵੀ ਉਹ ਤਬਦੀਲੀਆਂ ਕੀਤੀਆਂ ਕਾਹਤੋਂ ਨੇ। ਪਰ ਇੱਕ ਇਹਨਾਂ ਕਾਨੂੰਨਾਂ ਦੇ ਉੱਤੇ ਗੱਲ ਕਰਨ ਤੋਂ ਪਹਿਲਾਂ ਵੱਧ ਮਹੱਤਵਪੂਰਨ ਗੱਲ ਇਹ ਹੈ ਵੀ ਕੀ ਇਹ ਅੱਜ ਇਹਨਾਂ ਕਾਨੂੰਨਾਂ ਦਾ ਵਿਰੋਧ ਪੂਰੇ ਮੁਲਕ ਦੇ ਵਿੱਚ ਅੱਡ ਅੱਡ ਤਰ੍ਹਾਂ ਦੀਆਂ ਤਾਕਤਾਂ ਕਰ ਰਹੀਆਂ ਨੇ, ਤੇ ਉਹ ਮੁੱਖ ਤੌਰ ਤੇ ਦੋ ਪੈਂਤੜਿਆਂ ਤੋਂ ਇਹਨਾਂ ਕਾਨੂੰਨਾਂ ਦਾ ਵਿਰੋਧ ਹੋ ਰਿਹਾ। ਪਹਿਲਾ ਪੈਂਤੜਾ ਹੈਗਾ ਜਿਹੜਾ ਇਹ ਮੰਨਦਾ ਹੈ ਵੀ ਸਾਡਾ ਸੰਵਿਧਾਨ ਆ ਜਿਹੜਾ, ਉਹ ਬਹੁਤ ਹੀ ਇੱਕ ਪਵਿੱਤਰ ਕਿਤਾਬ ਹੈ। ਸਾਡੇ ਭਾਰਤ ਦੇ ਸੰਵਿਧਾਨ ਦੇ ਵਿੱਚ ਸਾਡੇ ਲੋਕਾਂ ਨੂੰ ਬਹੁਤ ਹੱਕ ਮਿਲੇ ਹੋਏ ਨੇ, ਤੇ ਆਹ ਜਿਹੜੇ ਨਵੇਂ ਕਾਨੂੰਨ ਲਿਆਂਦੇ ਨੇ ਇਹ ਸੰਵਿਧਾਨ ਦੀ ਉਲੰਘਣਾ ਕਰਦੇ ਨੇ, ਸਾਡੇ ਉਹਨਾਂ ਹੱਕਾਂ ਨੂੰ ਖੋਹੰਦੇ ਨੇ, ਉਹਦੇ ਨਾਲ ਮੇਲ ਨਹੀਂ ਖਾਂਦੇ। ਇਸ ਕਰਕੇ ਕਾਨੂੰਨ ਗਲਤ ਨੇ, ਸੰਵਿਧਾਨ ਚੰਗਾ ਹੈ, ਪਹਿਲਾਂ ਵਾਲੇ ਕਾਨੂੰਨ ਠੀਕ ਸੀਗੇ, ਉਹਦੇ ਹਿਸਾਬ ਨਾਲ ਕਾਨੂੰਨ ਬਣਨੇ ਚਾਹੀਦੇ ਆ। ਇੱਕ ਤਾਂ ਉਹ ਪੈਂਤੜਾ ਜਿਹੜਾ ਸੰਵਿਧਾਨਵਾਦ ਵੱਲ ਲੈ ਜਾਂਦਾ, ਸੰਵਿਧਾਨ ਦੀ ਪੂਜਾ ਕਰਨ ਤੱਕ ਲੈ ਜਾਂਦਾ। ਦੂਜਾ ਪੈਂਤੜਾ ਜਿਹਦੇ ਤੋਂ ਆਪਾਂ ਇਕੱਠੇ ਹੋਏ ਆ, ਜਿਹਦਾ ਆਪਾਂ ਵਿਰੋਧ ਕਰਦੇ ਆ, ਜਿਹੜੇ ਪੈਂਤੜੇ ਤੋਂ ਖੜ ਕੇ, ਇੱਕ ਇਨਕਲਾਬੀ ਪੈਂਤੜਾ ਜਿਹਦੇ ਤਹਿਤ ਆਪਾਂ ਇਹ ਆਖਦੇ ਆ ਬਈ ਸੰਵਿਧਾਨ ਹੀ ਸਭ ਤੋਂ ਪਹਿਲਾਂ ਉਹ ਸੰਦ ਆ ਜਿਹੜੇ ਭਾਰਤੀ ਹਾਕਮ ਲੈ ਕੇ ਆਏ ਸੀ ਸਾਡੇ ਤੁਹਾਡੇ ਵਰਗੇ ਲੋਕਾਂ ਦੇ ਉੱਤੇ ਜ਼ਬਰ ਢਾਉਣ ਦੇ ਲਈ। ਇਹ ਕਾਨੂੰਨ ਵੀ ਉਸੇ ਸੰਵਿਧਾਨ ਦੇ ਵਾਂਗੂ ਹੀ ਇਹਨਾਂ ਨੇ ਪਾਸ ਕੀਤੇ ਨੇ। ਤੇ ਸੰਵਿਧਾਨ ਹੀ ਨਹੀਂ, ਜਦੋਂ ਤੋਂ ਇਹ ਮੁਲਕ ਦੇ ਵਿੱਚ 47 ਚ ਸਾਨੂੰ ਅਖੌਤੀ ਆਜ਼ਾਦੀ ਮਿਲੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਸਰਕਾਰਾਂ ਉਸੇ ਸੰਵਿਧਾਨ ਦੀ ਓਟ ਲੈ ਕੇ ਅਜਿਹੇ ਕਾਨੂੰਨ ਪਾਸ ਕਰਦੀਆਂ ਰਹੀਆਂ ਨੇ ਜਿਹਦੇ ਨਾਲ ਸਾਡੇ ਤੇ ਤੁਹਾਡੇ ਜਿਹੜੇ ਹੱਕ ਆ ਉਹ ਕੁਚਲੇ ਜਾਂਦੇ ਰਹੇ ਨੇ। ਹੁਣ ਆਪਾਂ ਇਹ ਸਾਰੇ ਜਿਹੜੇ ਕਾਨੂੰਨ ਨੇ, ਕੋਈ ਵੀ ਸਰਕਾਰ ਕਾਨੂੰਨ ਕਿਉਂ ਲੈ ਕੇ ਆਉਂਦੀ ਹੈ? ਕਾਨੂੰਨ ਜਿਹੜੇ ਨੇ ਉਹ ਹਾਕਮ ਜਮਾਤਾਂ ਨੇ, ਜਿਹੜੀ ਹਾਕਮ ਸਾਡੇ ਉੱਤੇ ਰਾਜ ਕਰਦੀ ਜਮਾਤ ਹੈ, ਉਹ ਆਪਦਾ ਜਿਹੜਾ ਰਾਜ ਹੈ ਉਹਨੂੰ ਮਜ਼ਬੂਤ ਬਣਾਉਣ ਦੇ ਲਈ, ਉਹਨੂੰ ਫੈਲਾਉਣ ਦੇ ਲਈ, ਉਹਨੂੰ ਬਣਾਏ ਰੱਖਣ ਦੇ ਲਈ ਇਹ ਕਾਨੂੰਨ ਘੜਦੀਆਂ ਨੇ, ਉਹਨਾਂ ਨੂੰ ਲਾਗੂ ਕਰਦੀਆਂ। ਤੇ ਜਦੋਂ ਅਸੀਂ ਜਿੰਨੇ ਸਾਡੇ ਪਹਿਲਾਂ ਅੰਗਰੇਜ਼ਾਂ ਨੇ ਜਾਂ ਇਹਨਾਂ ਭਾਰਤੀ ਹਾਕਮਾਂ ਨੇ ਜਿਹੜੇ ਕਾਨੂੰਨ ਲਾਗੂ ਕੀਤੇ ਨੇ, ਜੇ ਅਸੀਂ ਇਤਿਹਾਸ ਦੇ ਵਿੱਚ ਚੱਕ ਕੇ ਉਹਨਾਂ ਕਾਨੂੰਨਾਂ ਨੂੰ ਰੱਖ ਕੇ ਦੇਖੀਏ ਤਾਂ ਸਾਨੂੰ ਸਹਿਜੇ ਪਤਾ ਲੱਗ ਜਾਂਦਾ ਵੀ ਅਸਲ ਵਿੱਚ ਇਹ ਜਿਹੜੇ ਕਾਨੂੰਨ ਨਵੇਂ ਲਿਆਂਦੇ ਨੇ ਇਹ ਕਿੰਨਾਂ ਦੀ ਰਾਖੀ ਕਰਦੇ ਨੇ, ਕਿਹੜੀ ਜਮਾਤ ਦੇ ਹਿੱਤਾਂ ਦੀ ਪੂਰਤੀ ਦੀ ਖਾਤਰ ਇਹ ਕਾਨੂੰਨ ਲਿਆਂਦੇ ਗਏ ਨੇ। ਹੁਣ ਸਭ ਤੋਂ ਪਹਿਲਾਂ ਇੱਥੇ ਦੋ ਤਰ੍ਹਾਂ ਦੇ ਕਾਨੂੰਨ ਹੁੰਦੇ ਨੇ। ਇੱਕ ਹੁੰਦੇ ਨੇ ਆਮ ਕਾਨੂੰਨ, ਵੀ ਤੁਸੀਂ ਚੋਰੀ ਕਰ ਲਈ, ਕੋਈ ਡਾਕਾ ਮਾਰ ਲਿਆ, ਕੋਈ ਕਤਲ ਕਰਤਾ, ਬਲਾਤਕਾਰ ਕਰਤਾ, ਉਹਨੂੰ ਲੈ ਕੇ ਜਿਹੜੀਆਂ ਸਜ਼ਾਵਾਂ ਦਿੱਤੀਆਂ ਨੇ ਉਹਨੂੰ ਆਮ ਕਾਨੂੰਨ ਕਹਿੰਦੇ ਆ। ਇੱਕ ਕਾਨੂੰਨ ਹੁੰਦੇ ਨੇ ਨਜ਼ਰਬੰਦੀ ਕਾਨੂੰਨ, ਵਿਸ਼ੇਸ਼ ਹਾਲਤਾਂ ਦੇ ਵਿੱਚ ਲਿਆਂਦੇ ਵਿਸ਼ੇਸ਼ ਕਾਨੂੰਨ। ਇਹਦਾ ਮੋਢਾ ਜਿਹੜਾ ਇਹ ਅੰਗਰੇਜ਼ਾਂ ਨੇ ਬੰਨਿਆ ਸੀ। ਸਾਡੇ ਮੁਲਕ ਦੇ ਵਿੱਚ ਪਹਿਲੀ ਵਾਰ ਕਾਨੂੰਨ ਵਿਵਸਥਾ ਹੀ ਅੰਗਰੇਜ਼ ਲੈ ਕੇ ਆਏ। 1818 ਦੇ ਵਿੱਚ ਬੰਗਾਲ ਦੇ ਵਿੱਚ ਪਹਿਲੀ ਵਾਰ ਅੰਗਰੇਜ਼ ਸਰਕਾਰ ਨੇ ਇੱਕ ਇਤਿਹਾਤੀ ਨਜ਼ਰਬੰਦੀ ਕਾਨੂੰਨ ਲਿਆਂਦਾ, ਜਿਹਨੂੰ ਅੰਗਰੇਜ਼ੀ 'ਚ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਲਾਅ ਕਹਿੰਦੇ ਆ। ਉਹਦੇ ਤਹਿਤ ਕੀ ਹੈ? ਹੁਣ ਜਿਹੜੇ ਤਾਂ ਆਮ ਕਾਨੂੰਨ ਨੇ, ਜੇ ਕਿਸੇ ਬੰਦੇ ਨੇ ਅਪਰਾਧ ਕੀਤਾ, ਉਹਨੂੰ ਫੜ ਕੇ ਅੰਦਰ ਕਰ ਦੇਣਗੇ, ਉਹਦੇ ਤੇ ਮੁਕੱਦਮਾ ਚੱਲੂ, ਸਜ਼ਾ ਹੋਊਗੀ। ਇਹ ਤਾਂ ਅਪਰਾਧ ਕੀਤੇ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ। ਜਿਹੜੇ ਨਜ਼ਰਬੰਦੀ ਕਾਨੂੰਨ ਨੇ, ਇਹਦੇ ਤਹਿਤ ਸ਼ੱਕ ਦੇ ਆਧਾਰ ਤੇ ਗ੍ਰਿਫਤਾਰੀਆਂ ਹੁੰਦੀਆਂ ਵੀ ਮੈਨੂੰ ਡਰ ਆ ਫਲਾਣੇ ਬੰਦੇ ਨੇ ਕੱਲ ਨੂੰ ਇੱਥੇ ਦੰਗਾ ਫਸਾਦ ਕਰਨਾ ਹੈ, ਮੈਂ ਉਹਨੂੰ ਚੱਕ ਕੇ ਪਹਿਲਾਂ ਹੀ ਜੇਲ੍ਹ ਦੇ ਵਿੱਚ ਵਾੜ ਦਿੰਦਾ। ਇਹ ਅੰਗਰੇਜ਼ ਪਹਿਲੀ ਵਾਰ ਮੁੱਢ ਉਹਨਾਂ ਨੇ 1818 ਚ ਬੰਨਿਆ ਸੀ, ਬੰਗਾਲ ਦੇ ਵਿੱਚ ਇਹੋ ਜਿਹਾ ਕਾਨੂੰਨ ਲਿਆਂਦਾ, ਫਿਰ ਉਹਨੂੰ ਹੋਰ ਇਲਾਕਿਆਂ ਤੇ ਲਾਗੂ ਕੀਤਾ। ਫਿਰ ਪਹਿਲੀ ਸੰਸਾਰ ਜੰਗ ਵੇਲੇ ਫਿਰ ਵਿਸ਼ੇਸ਼ ਹਾਲਤਾਂ ਦਾ, ਸੰਸਾਰ ਜੰਗ ਦਾ ਰੋਣਾ ਰੋ ਕੇ ਫਿਰ ਅੰਗਰੇਜ਼ ਜਿਹੜੇ ਬਰਤਾਨਵੀ ਹਾਕਮ ਸੀ, ਉਹ ਫਿਰ ਇੱਕ ਕਾਨੂੰਨ ਲੈ ਕੇ ਆਉਂਦੇ ਆ ਜਿਹਨੂੰ ਭਾਰਤ ਦੀ ਰੱਖਿਆ ਕਾਨੂੰਨ ਕਹਿੰਦੇ ਆ, ਡਿਫੈਂਸ ਆਫ ਇੰਡੀਆ ਐਕਟ। ਇਹ ਉਹਨਾਂ ਨੇ 1915 ਚ ਲਾਗੂ ਕੀਤਾ ਹੈ ਵੀ ਭਾਰਤ ਨੂੰ ਖਤਰਾ ਹੋ ਸਕਦਾ ਹੈ, ਇਹਦੀ ਸੁਰੱਖਿਆ ਕਰਨ ਦੇ ਲਈ ਅਸੀਂ ਆਹ ਕਾਨੂੰਨ ਲਿਆ ਰਹੇ ਆ। ਉਹ ਵੀ ਆਈ ਨਜ਼ਰਬੰਦੀ ਕਾਨੂੰਨ ਸੀ ਵੀ ਬੰਦਿਆਂ ਨੂੰ ਫੜ ਕੇ ਬਿਨਾਂ ਕਿਸੇ ਅਪਰਾਧ ਦੇ, ਉਦੋਂ ਗਦਰੀ ਬਾਬੇ ਹੁੰਦੇ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਮੁਕੱਦਮਾ ਚਲਾਏ ਬਿਨਾਂ। ਇਸ ਤੋਂ ਬਾਅਦ ਨਵਾਂ ਇੱਕ ਕਾਨੂੰਨ ਹੋਰ ਲਿਆਂਦਾ ਜਿਹੜਾ ਇਹਨਾਂ ਨਾਲੋਂ ਵੀ ਖਤਰਨਾਕ ਸੀ, ਜਿਹਦੇ ਬਾਰੇ ਤੁਹਾਡੇ ਵਿੱਚੋਂ ਬਹੁਤਿਆਂ ਨੇ ਨਾਮ ਸੁਣਿਆ ਹੋਣਾ, ਰੋਲਟ ਐਕਟ ਨਾਮ ਦਾ ਇੱਕ ਕਾਨੂੰਨ ਲਿਆਂਦਾ ਸੀ। ਅਸੀਂ ਜਲਿਆਂਵਾਲੇ ਬਾਗ ਦੇ ਸਾਕੇ ਦੇ ਗਵਾਹ ਵਾਂ, ਅਸੀਂ ਉੱਥੇ ਜਾਂਦੇ ਹਾਂ, ਅਸੀਂ ਉਹਦੇ ਬਾਰੇ ਪੜ੍ਹਿਆ, ਉਹਦੇ ਇਤਿਹਾਸ ਨੂੰ ਜਾਣਦੇ ਹਾਂ ਵੀ ਕਿਵੇਂ 13 ਅਪ੍ਰੈਲ 1919 ਨੂੰ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸੀ। ਉਹ ਇਕੱਠੇ ਵਿਸਾਖੀ ਮਨਾਉਣ ਲਈ ਨਹੀਂ ਸੀ ਹੋਏ, ਉਹ ਇਕੱਠੇ ਆ ਜਿਹੜਾ ਨਵਾਂ ਹਾਕਮ ਕਾਨੂੰਨ ਲੈ ਕੇ ਆਏ ਸੀ ਰੋਇਲਟ ਐਕਟ ਨਾਂ ਦਾ, ਇਹਦਾ ਵਿਰੋਧ ਕਰਨ ਲਈ ਹੋਏ ਸੀ। ਆਪਣੇ ਦੋ ਆਗੂਆਂ ਦੀ ਰਿਹਾਈ ਦੀ ਖਾਤਰ ਹੋਏ ਸੀ ਜਿਨ੍ਹਾਂ ਨੂੰ ਇਸੇ ਕਾਨੂੰਨ ਦੇ ਤਹਿਤ ਅੰਦਰ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਅੰਗਰੇਜ਼ ਹਾਕਮਾਂ ਨੇ ਜੋ ਉੱਥੇ ਖੂਨੀ ਮੰਜ਼ਰ ਬਣਾਇਆ ਵਾ, ਉਹ ਅਸੀਂ ਸਾਰੇ ਜਾਣਦੇ ਆਂ। ਇਹ ਸਰਕਾਰਾਂ ਜੋ ਕਰਦੀਆਂ ਰਹੀਆਂ ਨੇ, ਉਸ ਰਾਇਲਟ ਐਕਟ ਨੂੰ ਲੋਕਾਂ ਨੇ ਆਪਣੇ ਸੰਘਰਸ਼ਾਂ ਦੇ ਸਦਕਾ 1922 ਦੇ ਵਿੱਚ ਅੰਗਰੇਜ਼ਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਤੇ ਉਹਨਾਂ ਨੂੰ ਉਹ ਕਾਨੂੰਨ ਫਿਰ ਵਾਪਸ ਲੈਣਾ ਪਿਆ। ਉਸ ਤੋਂ ਬਾਅਦ ਸਰਕਾਰ ਫੇਰ ਜਦੋਂ ਦੂਜੀ ਸੰਸਾਰ ਜੰਗ ਲੱਗਦੀ ਹੈ, ਉਦੋਂ ਫੇਰ 1939 ਦੇ ਵਿੱਚ ਇੱਕ ਹੋਰ ਕਾਨੂੰਨ ਲਿਆਉਂਦੇ ਆ, ਭਾਰਤ ਦੀ ਰੱਖਿਆ ਦਾ ਕਾਨੂੰਨ। ਉਹਦੇ ਵਿੱਚ ਵੀ ਇਹੀ ਹੈ ਵੀ ਕੋਈ ਵੀ ਬੰਦਾ ਜੇ ਸਾਨੂੰ ਲੱਗਦਾ ਭਾਰਤ ਦੀ ਸੁਰੱਖਿਆ ਦੇ ਲਈ ਖਤਰਾ ਬਣ ਰਿਹਾ, ਕੋਈ ਅਜਿਹੀ ਕਾਰਵਾਈ ਕਰਦਾ ਹੈ, ਉਹਨੂੰ ਚੱਕ ਕੇ ਅਸੀਂ ਜੇਲ੍ਹਾਂ ਦੇ ਵਿੱਚ ਸੁੱਟ ਸਕਦੇ ਆ। ਉਸ ਤੋਂ ਬਾਅਦ 47 ਦੇ ਵਿੱਚ ਸਾਨੂੰ ਮਿਲਦੀ ਆ ਆਜ਼ਾਦੀ, ਅਖੌਤੀ ਆਜ਼ਾਦੀ, ਜਿਹੜੇ ਕਿ ਇਹਨਾਂ ਹਾਕਮਾਂ ਦੇ ਵਿੱਚ ਜਿੱਥੇ ਹੋਇਆ ਕੀ ਹੈ, ਚਮੜੀਆਂ ਦੇ ਰੰਗ ਬਦਲੇ ਨੇ, ਇਹ ਗੋਰਿਆਂ ਦੀ ਥਾਂ ਤੇ ਸਾਡੇ ਉੱਤੇ ਆ ਭੂਰੇ ਆ ਕੇ ਰਾਜ ਕਰਨ ਲੱਗ ਗਏ ਨੇ। ਉਸ ਆਜ਼ਾਦੀ ਦੇ ਵਿੱਚ ਜਦੋਂ ਤੋਂ ਬਾਅਦ ਸੰਵਿਧਾਨ ਬਣਨਾ ਸੀ ਭਾਰਤ ਦਾ, ਉਹਦੇ ਵਿੱਚ ਇਹ ਗੱਲ ਵੱਡੀ ਚਰਚਾ ਦਾ ਵਿਸ਼ਾ ਬਣੀ ਬਈ ਕੀ ਜਿਹੜੇ ਨਜ਼ਰਬੰਦੀ ਕਾਨੂੰਨ ਪਹਿਲਾਂ ਅੰਗਰੇਜ਼ ਸਾਡੇ ਤੇ ਲਾਗੂ ਕਰਦੇ ਰਹੇ ਨੇ, ਜਿਹਦੇ ਤਹਿਤ ਕਿੰਨੇ ਹੀ ਅਜਿਹੇ ਆਜ਼ਾਦੀ ਦੇ ਸੰਗਰਾਮੀਏ ਨੇ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਬਿਨਾਂ ਮੁਕੱਦਮਾ ਚਲਾਏ ਸਿੱਟਿਆ ਗਿਆ, ਕੀ ਸਾਨੂੰ ਅਜਿਹੇ ਕਾਨੂੰਨ ਭਾਰਤ ਦੇ ਸੰਵਿਧਾਨ 'ਚ ਲਾਗੂ ਕਰਨੇ ਚਾਹੀਦੇ ਆ ਕਿ ਨਹੀਂ ਲਿਆਉਣੇ ਚਾਹੀਦੇ? ਮਤਲਬ ਇਹ ਬਹਿਸ ਚੱਲੀ, ਪਰ ਬਹਿਸ ਦਾ ਸਿੱਟਾ ਕੀ ਨਿਕਲਦਾ? ਨਾ ਸਿਰਫ ਉਹਨਾਂ ਨੇ ਸੰਵਿਧਾਨ ਦੇ ਵਿੱਚ ਇਹ ਕਾਨੂੰਨ ਦਰਜ ਕੀਤਾ ਹੈ, ਨਜ਼ਰਬੰਦੀ ਦਾ ਕਾਨੂੰਨ, ਮਤਲਬ ਵੀ ਤੁਸੀਂ ਬਣਾ ਸਕਦੇ ਆ, ਪਾਵਰਾਂ ਦੇਤੀਆਂ ਨਾ ਸਿਰਫ ਇਹਨੂੰ ਸਟੇਟ ਨੂੰ, ਰਾਜ ਨੂੰ, ਸਗੋਂ ਉਹ ਪਾਵਰਾਂ ਦਿੱਤੀਆਂ ਕਿੱਥੇ ਹੈ? ਜਿਹੜੇ ਪਾਠ ਦੇ ਵਿੱਚ ਸਾਨੂੰ ਅਧਿਕਾਰ ਦਿੱਤੇ ਗਏ ਨੇ ਵੀ ਲੋਕਾਂ ਨੂੰ ਅਧਿਕਾਰ ਨੇ, ਸੰਵਿਧਾਨਕ ਅਧਿਕਾਰ ਨੇ ਜਿਹੜੇ, ਉਸੇ ਦੇ ਵਿੱਚ ਇਹ ਦਰਜ ਹੈ। ਹੁਣ ਸੰਵਿਧਾਨ ਲੋਕ ਪੱਖੀ ਆ ਕਿ ਲੋਕ ਵਿਰੋਧੀ, ਇਹਦਾ ਫੈਸਲਾ ਤੁਸੀਂ ਕਰਿਓ। ਮੈਂ ਤੁਹਾਨੂੰ ਸੰਵਿਧਾਨ ਦੀਆਂ ਆਪਣੇ ਆਪ 'ਚ ਸੰਵਿਧਾਨ ਬਾਰੇ ਚਰਚਾ ਕਰਨੀ ਹੋਵੇ 2-4 ਘੰਟੇ, ਉਹ ਵੱਡਾ ਵਿਸ਼ਾ ਹੈ, ਪਰ ਮੈਂ 2-4 ਧਾਰਾਵਾਂ ਬਾਰੇ ਗੱਲ ਦੱਸੂੰਗੀ, ਉਹਦੇ ਤੋਂ ਤੁਹਾਨੂੰ ਪਤਾ ਲੱਗ ਜੂ ਵੀ ਇਹ ਸੰਵਿਧਾਨ ਅਸਲ ਵਿੱਚ ਕਿੰਨਾ ਦਾ ਸੰਵਿਧਾਨ ਹੈ। 19 ਸੰਵਿਧਾਨ ਦੀ ਧਾਰਾ 19(1), ਉਹਦੇ ਵਿੱਚ ਸਾਨੂੰ ਇਹ ਆਖਿਆ ਗਿਆ ਵੀ ਜਿਹੜੇ ਇਸ ਦੇਸ਼ ਦੇ ਨਾਗਰਿਕ ਨੇ ਉਹਨਾਂ ਨੂੰ ਅਧਿਕਾਰ ਹੈ ਵੀ ਉਹ ਕਿਸੇ ਵੀ ਥਾਂ ਤੇ, ਉਹਨਾਂ ਨੂੰ ਆਜ਼ਾਦੀਆਂ ਨੇ, ਬੋਲਣ ਦੀ ਆਜ਼ਾਦੀ ਹੈ, ਉਹਨਾਂ ਨੂੰ ਕਿਤੇ ਵੀ ਕਿਸੇ ਹੋਰ ਥਾਂ ਦੇ ਉੱਤੇ ਜਾ ਕੇ ਰਹਿਣ ਵਸਣ ਦੀ ਆਜ਼ਾਦੀ ਹੈ, ਉਹਨਾਂ ਨੂੰ ਇੱਥੇ ਵਿਰੋਧ ਕਰਨ ਦੀ ਆਜ਼ਾਦੀ ਹੈ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਤੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਹੋਰ ਆਜ਼ਾਦੀਆਂ ਨੇ। ਇਹ 19(1) ਦੇ ਵਿੱਚ ਦਰਜ ਹੈ। 19(2) ਦੇ ਵਿੱਚ ਇਹ ਦਰਜ ਆ ਵੀ ਉੱਤੇ ਵਾਲੀਆਂ ਤੁਹਾਨੂੰ ਆਜ਼ਾਦੀਆਂ ਸੀ ਦਿੱਤੀਆਂ ਨੇ, ਪਰ ਉਹ ਸਾਰੀਆਂ ਆਜ਼ਾਦੀਆਂ ਕੁਝ ਨਾ ਕੁਝ ਕਿਸੇ ਨਾ ਕਿਸੇ ਰੋਕਾਂ ਦੇ ਅਧੀਨ ਨੇ, ਜਿਹੜੀਆਂ ਰੋਕਾਂ ਇਹ ਸਰਕਾਰ ਕਦੇ ਵੀ ਲਾ ਸਕਦੀ ਹੈ। ਇਹ ਸਾਡੇ ਤੋਂ ਹੱਕ ਦੇ ਕੇ ਨਾਲ ਦੀ ਨਾਲ ਖੋਹਣ ਵਾਲੀ ਕਾਰਵਾਈ ਹੈ। ਦੂਜਾ, ਸੰਵਿਧਾਨ ਦੀ ਧਾਰਾ 21 ਦੇ ਵਿੱਚ ਦਰਜ ਹੈ ਵੀ ਸਾਨੂੰ ਸਾਡੀ ਜ਼ਿੰਦਗੀ ਜਿਉਣ ਦਾ ਹੱਕ ਹੈ, ਸਾਡੇ ਤੋਂ ਕੋਈ ਸਾਡੀ ਜ਼ਿੰਦਗੀ ਜਿਉਣ ਦਾ, ਸਾਡੀ ਆਜ਼ਾਦੀ ਦਾ ਹੱਕ ਖੋਹ ਨਹੀਂ ਸਕਦਾ। 22 ਦੇ ਵਿੱਚ ਦਰਜ ਆ, ਪਰ ਉਹ ਤੁਹਾਨੂੰ ਨਜ਼ਰਬੰਦੀ ਦੇ ਜਿਹੜੇ ਕਾਨੂੰਨ ਆ ਉਹ 22 ਦੇ ਤਹਿਤ ਲਾਗੂ ਵੀ ਕਰ ਸਕਦੀ ਹੈ ਸਰਕਾਰ, ਕੁਝ ਵਿਸ਼ੇਸ਼ ਹਾਲਤਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਖੋਹਿਆ ਵੀ ਜਾ ਸਕਦਾ। ਇਸੇ ਸੰਵਿਧਾਨ ਦੇ ਵਿੱਚ ਐਮਰਜੈਂਸੀ ਦੀ ਧਾਰਾ ਦਰਜ ਹੈ ਵੀ ਇਹੋ ਜਿਹੇ ਮੌਕਿਆਂ ਤੇ ਜਦੋਂ ਸਰਕਾਰ ਨੂੰ ਇਹ ਲੱਗੇ ਵੀ ਸਾਡੇ ਮੁਲਕ ਦੀ ਅੰਦਰੂਨੀ ਜਾਂ ਬਾਹਰੀ ਤਾਕਤਾਂ ਤੋਂ ਕਿਸੇ ਤਰ੍ਹਾਂ ਦੇ ਨਾਲ ਸੁਰੱਖਿਆ ਨੂੰ ਖਤਰਾ ਹੈ, ਉਦੋਂ ਜਿਹੜੀ ਸਰਕਾਰ ਹੈ ਉਹ ਐਮਰਜੈਂਸੀ ਲਾ ਸਕਦੀ ਹੈ, ਜਿਹੜੀ 75 ਚ ਲਾਈ ਸੀ ਇਹਨਾਂ ਨੇ, ਇੰਦਰਾ ਗਾਂਧੀ ਨੇ। ਤੇ ਉਸ ਐਮਰਜੈਂਸੀ ਦੀਆਂ ਹਾਲਤਾਂ ਦੇ ਵਿੱਚ ਸੰਵਿਧਾਨ ਦੇ ਵਿੱਚ ਦਰਜ ਤੁਹਾਡੇ ਸਾਰੇ ਹੱਕ, ਜਿਹੜਾ ਮਰਜ਼ੀ ਹੋਵੇ, ਉਹ ਸਾਰੇ ਖੋਹੇ ਜਾ ਸਕਦੇ ਆ, ਜ਼ਿੰਦਗੀ ਜਿਉਣ ਦਾ ਹੱਕ ਵੀ ਖੋਹਿਆ ਜਾ ਸਕਦਾ। ਹੁਣ ਆਪ ਤੁਸੀਂ ਫੈਸਲਾ ਕਰ ਸਕਦੇ ਹੋ ਵੀ ਇਹ ਸੰਵਿਧਾਨ ਕਿਹਦਾ ਹੈ। ਕੀ ਅਸੀਂ ਹੁਣ ਵੀ ਇਹ ਆਖਾਂਗੇ ਵੀ ਸੰਵਿਧਾਨ ਦੀ ਪੂਜਾ ਕਰਨੀ ਜ਼ਰੂਰੀ ਹੈ, ਸੰਵਿਧਾਨ ਸਾਡੇ ਲੋਕਾਂ ਲਈ ਬਣਾਇਆ? ਉਸ ਤੋਂ ਬਾਅਦ ਜਨਵਰੀ 1950 ਚ ਪਹਿਲੀ ਵਾਰ ਸੰਵਿਧਾਨ ਇੱਥੇ ਲਾਗੂ ਹੋਇਆ। ਸੰਵਿਧਾਨ ਲਾਗੂ ਹੋਣ ਦੇ ਇੱਕ ਮਹੀਨੇ ਦੇ ਅੰਦਰ ਅੰਦਰ ਨਹਿਰੂ ਸਰਕਾਰ ਦਾ ਐਡਾ ਵੱਡੇ ਪੱਧਰ ਤੇ ਸਾਰੇ ਮੁਲਕ 'ਚ ਵਿਰੋਧ ਹੋ ਰਿਹਾ ਸੀ, ਉਹਨਾਂ ਨੂੰ ਇੱਕ ਪਹਿਲਾ ਨਜ਼ਰਬੰਦੀ ਕਾਨੂੰਨ ਲਿਆਉਣਾ ਪਿਆ। ਸਿਰਫ ਮਹੀਨਾ ਹੋਇਆ ਸੀ ਇਹ ਸੰਵਿਧਾਨ ਬਣੇ ਨੂੰ, ਤੇ 1950 ਚ ਫਰਵਰੀ 'ਚ ਨਹਿਰੂ ਜਿਹੜਾ ਪਹਿਲਾ ਨਜ਼ਰਬੰਦੀ ਕਾਨੂੰਨ ਲੈ ਕੇ ਆਉਂਦਾ, ਜਿਹਦੇ ਤਹਿਤ 50,000 ਤੋਂ ਵੱਧ ਲੋਕ ਜਿਹੜੇ ਇਹਨਾਂ ਨੇ ਬਿਨਾਂ ਮੁਕੱਦਮਾ ਚਲਾਏ ਜੇਲ੍ਹਾਂ ਦੇ ਅੰਦਰ ਸੁੱਟੇ ਨੇ, ਹਿਰਾਸਤਾਂ ਦੇ ਵਿੱਚ ਲਏ ਨੇ, ਉਹਨਾਂ ਲੋਕਾਂ ਤੇ ਮੁਕੱਦਮਾ ਨਹੀਂ ਚੱਲਿਆ। ਇਹ ਜਿਹੜਾ ਕਾਨੂੰਨ ਲਿਆਂਦਾ PDA, preventive detention act, ਨਜ਼ਰਬੰਦੀ ਵਾਲਾ ਇਤਿਹਾਤੀ ਨਜ਼ਰਬੰਦੀ ਕਾਨੂੰਨ, ਇਸ ਕਾਨੂੰਨ ਨੂੰ ਸਿਰਫ ਇੱਕ ਸਾਲ ਲਈ ਸਰਕਾਰ ਲੈ ਕੇ ਆਈ ਸੀ ਵੀ ਵਿਸ਼ੇਸ਼ ਹਾਲਤਾਂ ਦੇ ਵਿੱਚ ਲਾਗੂ ਕਰ ਰਹੇ, ਨਿੱਤ ਦਾ ਕਾਨੂੰਨ ਨਹੀਂ ਹੋਊਗਾ। ਪਰ ਇਸ ਕਾਨੂੰਨ ਦੀ ਮਿਆਦ ਆ ਜਿਹੜਾ ਉਹ ਪਾਰਲੀਮੈਂਟ ਵਧਾ ਸਕਦਾ ਵਾ, ਤੇ ਉਹ ਹਰ ਸਾਲ ਵਧਾਉਂਦਾ ਗਿਆ, ਸਾਲ ਦਰ ਸਾਲ ਉਹਨੂੰ ਲਾਗੂ ਕਰਦਾ ਗਿਆ। 69 ਦੇ ਵਿੱਚ ਜਾ ਕੇ ਇਸ ਕਾਨੂੰਨ ਨੂੰ ਸਰਕਾਰ ਨੇ ਵਾਪਸ ਲਿਆ। 69 ਚ ਵਾਪਸ ਲੈ ਕੇ 70 ਚ ਇੱਕ ਨਵਾਂ ਕਾਨੂੰਨ ਲੈ ਆਂਦਾ। ਇਹ ਸਾਰੇ ਜਿਹੜੇ ਕਾਨੂੰਨਾਂ ਦੀ ਆਪਾਂ ਗੱਲ ਕਰਾਂਗੇ, ਇਹ ਸਾਰੇ ਕਾਨੂੰਨ ਆਈ ਨੇ, ਮਤਲਬ ਪੁਰਾਣੇ ਕਾਨੂੰਨ ਨਵਿਆਂ ਲਿਫਾਫਿਆਂ 'ਚ ਪਾ ਪਾ ਕੇ ਪਰੋਸਦੀ ਨਹੀਂ ਆ ਸਰਕਾਰਾਂ, ਕਿਉਂਕਿ ਇੱਕ ਸਮੇਂ ਬਾਅਦ ਕਾਨੂੰਨ ਆ ਜਿਹੜਾ ਉਹ ਬਦਨਾਮ ਹੋ ਜਾਂਦਾ ਲੋਕਾਂ 'ਚ, ਲੋਕਾਂ ਦਾ ਵਿਰੋਧ ਵੱਡਾ ਹੋ ਜਾਂਦਾ। ਇਸ ਕਰਕੇ ਉਸ ਵਿਰੋਧ ਦੀਆਂ ਆਵਾਜ਼ਾਂ ਨੂੰ ਚੁੱਪ ਕਰਾਉਣ ਲਈ ਵਕਤੀ ਤੌਰ ਤੇ ਵਾਪਸ ਲੈ ਲੈਂਦੇ ਆ, ਫਿਰ ਨਵਾਂ ਕਾਨੂੰਨ ਹੋਰ ਜਾਬਰ ਕਰਕੇ ਉਹਨੂੰ ਲੈ ਆਉਂਦੇ ਆ। 1970 ਦੇ ਵਿੱਚ ਸਰਕਾਰ ਲੈ ਕੇ ਆਉਂਦੀ ਆ ਮੀਸਾ ਨਾਂ ਦਾ ਕਾਨੂੰਨ, Maintenance of Internal Security Act, ਜਿਹਨੂੰ ਮੀਸਾ ਨਾਂ ਤੋਂ ਹੀ ਜਾਣਿਆ ਜਾਂਦਾ ਹੈ ਵੀ ਸਾਡੀ ਅੰਦਰੂਨੀ ਸੁਰੱਖਿਆ ਜਿਹੜੀ ਦੇਸ਼ ਦੀ ਉਹਨੂੰ ਖਤਰਾ ਮਹਿਸੂਸ ਹੋ ਰਿਹਾ, ਉਹਨੂੰ ਬਚਾਉਣ ਦੀ ਖਾਤਰ, ਉਹਨੂੰ ਬਰਕਰਾਰ ਰੱਖਣ ਦੀ ਖਾਤਰ ਅੰਦਰੂਨੀ ਸੁਰੱਖਿਆ ਨੂੰ ਅਸੀਂ ਇਹ ਨਵਾਂ ਕਾਨੂੰਨ ਲਿਆ ਰਹੇ ਹਾਂ। ਮੀਸਾ ਦੀਆਂ ਇੰਨੇ ਅੰਨ੍ਹੇਵਾਹ ਤਰੀਕੇ ਦੇ ਨਾਲ ਇਸ ਜਾਬਰ ਕਾਨੂੰਨ ਨੂੰ ਵਰਤਿਆ ਇੰਦਰਾ ਗਾਂਧੀ ਦੀ ਸਰਕਾਰ ਨੇ ਸਾਰੇ ਐਮਰਜੈਂਸੀ ਦੇ ਪੀਰੀਅਡ 'ਚ। ਜਿਵੇਂ ਹੁਣੇ ਸਾਡੇ ਤੋਂ ਪਹਿਲਾਂ ਇੱਥੇ ਨਿਰਭੈ ਸਿੰਘ ਢੁੱਡੀਕੇ ਹੀ ਕਹਿ ਕੇ ਗਏ ਨੇ ਵੀ ਐਮਰਜੈਂਸੀ ਜਿੱਦਣ ਲਾਗੂ ਹੋਈ ਉਦੋਂ ਨਾਲ ਦੀ ਨਾਲ ਗ੍ਰਿਫਤਾਰੀਆਂ ਲੋਕਾਂ ਦੀਆਂ ਅੰਦਰ ਕਰ ਲਈਆਂ। ਇੱਕ ਕੇਸ ਦੇ ਵਿੱਚੋਂ ਜ਼ਮਾਨਤ ਮਿਲਦੀ ਸੀ, ਦੂਜੇ ਦੇ ਵਿੱਚ ਗ੍ਰਿਫਤਾਰੀਆਂ ਪਹਿਲਾਂ ਪੈਂਦੀਆਂ ਸੀ। ਇਹ ਇਹਨਾਂ ਨੇ ਕੀਤਾ ਤੇ ਇਹ ਸਾਰਾ ਕੁਝ ਜਿਹੜਾ ਸੁਰੱਖਿਆ ਦੇ ਨਾਮ ਤੇ ਜਿਵੇਂ ਅੰਗਰੇਜ਼ ਕਰਦੇ ਰਹੇ ਨੇ, ਉਵੇਂ ਇਹ ਭਾਰਤੀ ਹਾਕਮ ਵੀ ਕਰਦੇ ਰਹੇ। ਹਾਂ, ਜਿਹੜਾ ਮੀਸਾ ਕਾਨੂੰਨ ਹੈ, 77 ਦੇ ਵਿੱਚ ਐਮਰਜੈਂਸੀ ਖਤਮ ਹੁੰਦੀ, 78 ਦੇ ਵਿੱਚ ਇਹਨਾਂ ਨੇ ਇਹ ਕਾਨੂੰਨ ਲੈ ਲਿਆ ਵਾਪਸ। ਫਿਰ 80 ਦੇ ਵਿੱਚ ਇੱਕ ਹੋਰ ਨਵਾਂ ਕਾਨੂੰਨ ਲੈ ਆਂਦਾ, ਸਾਲ ਵੀ ਨਹੀਂ ਟੱਪਣ ਦਿੰਦੇ ਸੀ, ਹੋਰ ਇੱਕ ਨਵਾਂ ਕਾਨੂੰਨ ਲਿਆਂਦਾ ਜਿਹੜਾ ਹੈਗਾ ਰਾਸ਼ਟਰੀ ਸੁਰੱਖਿਆ ਐਕਟ, ਰਾਸ਼ਟਰੀ ਸੁਰੱਖਿਆ ਕਾਨੂੰਨ। ਜਿਹੜਾ ਇਹ ਕਾਨੂੰਨ ਹੈ ਬਾਕੀ ਕਾਨੂੰਨਾਂ ਵਾਂਗੂ ਨਹੀਂ ਸੀ ਵੀ ਕੋਈ ਸਾਲ ਦੋ ਸਾਲ ਹੀ ਲਾਗੂ ਕੀਤਾ। ਇਹ ਕਾਨੂੰਨ ਪੱਕਾ ਲਿਆਂਦਾ, ਅੱਜ ਵੀ ਚੱਲਦਾ ਇਹ ਕਾਨੂੰਨ। ਅੱਜ ਵੀ ਜੇਲ੍ਹਾਂ ਦੇ ਵਿੱਚ ਨੌਜਵਾਨ ਜਿਹੜੇ ਨੇ ਜਾਂ ਹੋਰ ਜਿਹੜੇ ਲੋਕ ਬੁੱਧੀਜੀਵੀ ਨੇ, ਉਹਨਾਂ ਨੂੰ NSA ਦੇ ਤਹਿਤ ਜੇਲ੍ਹਾਂ ਦੇ ਅੰਦਰ ਬਿਨਾਂ ਮੁਕੱਦਮਾ ਚਲਾਏ, ਬਿਨਾਂ ਜ਼ਮਾਨਤਾਂ ਦੇ ਅੰਦਰ ਬੰਦ ਕੀਤਾ ਹੋਇਆ, ਸਿਰਫ ਇਸ ਖਤਰੇ ਦੇ, ਇਸ ਸ਼ੱਕ ਦੇ ਆਧਾਰ ਤੇ ਵੀ ਕੱਲ ਨੂੰ ਉਹ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਜੁਰਮ ਕਰ ਸਕਦੇ ਆ। ਹੁਣ ਸਰਕਾਰ ਜਿਹੜੀ ਹੈ NSA ਲਿਆਈ ਤੇ ਅੱਜ ਤੱਕ ਉਹਨੂੰ ਖਤਮ ਨਹੀਂ ਕੀਤਾ, ਉਹ ਚੱਲ ਰਿਹਾ। ਇਹ ਤੋਂ ਬਿਨਾਂ 85 ਦੇ ਵਿੱਚ ਅੱਤਵਾਦ ਦੇ ਨਾਮ ਤੇ ਪਹਿਲੀ ਵਾਰ ਸਰਕਾਰ ਇੱਕ ਕਾਨੂੰਨ ਲੈ ਕੇ ਆਉਂਦੀ ਹੈ। ਟਾਡਾ ਨਾਮ ਦਾ ਤੁਸੀਂ ਸੁਣਿਆ ਹੋਣਾ, ਟਾਡਾ ਜਿਹੜਾ Terrorist and Disruptive Activities Act ਕਹਿੰਦੇ ਆ ਉਹਨੂੰ, ਮਤਲਬ ਵੀ ਅੱਤਵਾਦ ਤੇ ਇਹੋ ਜਿਹੀਆਂ ਹੋਰ ਗਤੀਵਿਧੀਆਂ ਨੂੰ ਰੋਕਣ ਵਾਲਾ ਕਾਨੂੰਨ। ਪਹਿਲਾਂ ਇਹਨਾਂ ਨੇ 84 'ਚ ਸਿਰਫ ਅੱਤਵਾਦ ਰੋਕੂ ਕਾਨੂੰਨ ਲਿਆਂਦਾ, ਪਰ ਅੱਤਵਾਦੀ ਤਾਂ ਅਸੀਂ ਵੀ ਜਿਵੇਂ ਤੁਸੀਂ ਦੇਖੋ, ਤੁਹਾਡੇ ਕਿਸੇ ਵੀ ਬੰਦੇ ਤੋਂ ਪੁੱਛੇ ਵੀ ਅੱਤਵਾਦੀ ਕਿਹਨੂੰ ਕਹਿੰਦੇ ਆ, ਜਿਹੜਾ ਕੋਈ ਬੰਦਾ ਹਥਿਆਰ ਚਲਾਉਂਦਾ ਹੈ, ਬੰਬ ਪਿਸਤੌਲ ਚਲਾਉਂਦਾ, ਕੋਈ ਵਿਸਫੋਟਕ ਕਾਰਵਾਈਆਂ ਕਰਦਾ, ਉਹਨੂੰ ਇਹ ਅੱਤਵਾਦੀ ਕਹਿੰਦੇ ਨੇ। ਪਰ ਸਰਕਾਰ ਲਈ ਹਰੇਕ ਬੰਦੇ ਨੂੰ ਅੱਤਵਾਦੀ ਕਾਨੂੰਨ ਚ ਅੰਦਰ ਕਰਨਾ ਔਖਾ ਹੋ ਰਿਹਾ ਸੀ, ਤਾਂ ਸਰਕਾਰ ਨੇ ਉਹਨੂੰ ਸੋਧ ਕੇ ਟਾਡਾ ਬਣਾਤਾ ਵੀ ਅੱਤਵਾਦੀ ਵੀ ਤੇ ਜਿਹੜਾ ਕੋਈ ਭਾਸ਼ਣ ਦੇ ਰਾਹੀਂ ਵੀ ਇਹੋ ਜਿਹੀਆਂ ਗੱਲਾਂ ਨੂੰ ਉਕਸਾਉਂਦਾ ਹੈ, ਜਿਹੜਾ ਦੇਸ਼ ਤੋਂ ਅੱਡ ਹੋਣ ਦੀਆਂ ਗੱਲਾਂ ਕਰਦਾ ਹੈ, ਜਿਹੜਾ ਹੋਰ ਲੋਕਾਂ ਨੂੰ ਕਿਸੇ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਦੇ ਲਈ ਕਹਿੰਦਾ ਹੈ, ਉਹ ਇਸ ਕਾਨੂੰਨ ਦੇ ਤਹਿਤ ਅੰਦਰ ਬੰਦ ਕੀਤਾ ਜਾ ਸਕਦਾ। ਹੁਣ ਟਾਡਾ ਜਿਹੜਾ ਹੈ 85 ਚ ਸਰਕਾਰ ਲੈ ਕੇ ਆਉਂਦੀ ਹੈ, 94 ਤੱਕ ਆਉਂਦੇ ਆਉਂਦੇ 9 ਸਾਲਾਂ ਦੇ ਵਿੱਚ ਟਾਡਾ ਦੇ ਤਹਿਤ 76,000 ਤੋਂ ਵੱਧ ਲੋਕਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਸਿੱਟਿਆ। 76,000 ਲੋਕ ਗ੍ਰਿਫਤਾਰ ਕੀਤੇ। 95 ਦੇ ਵਿੱਚ ਇਹ ਆਂਕੜੇ ਬਾਹਰ ਆਉਂਦੇ ਆ ਵੀ ਇਹਨਾਂ 9 ਸਾਲਾਂ 'ਚ ਗ੍ਰਿਫਤਾਰੀਆਂ 76,000 ਹੋਈਆਂ, ਪਰ ਕਿੰਨਾਂ ਦੀਆਂ ਹੋਈਆਂ? ਕੀ ਅੱਤਵਾਦੀਆਂ ਦੀਆਂ ਗ੍ਰਿਫਤਾਰੀਆਂ ਹੋਈਆਂ? ਨਹੀਂ, ਉਹ ਗ੍ਰਿਫਤਾਰੀਆਂ ਹੋਈਆਂ ਉਹਨਾਂ ਲੋਕਾਂ ਦੀਆਂ ਜਿਹੜੇ ਹੜਤਾਲਾਂ ਕਰ ਰਹੇ ਸੀ। ਉਹ ਗ੍ਰਿਫਤਾਰੀਆਂ ਹੋਈਆਂ ਉਹਨਾਂ ਲੋਕਾਂ ਦੀਆਂ ਜਿਹੜੇ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਸੀ। 91 ਦੇ ਵਿੱਚ ਸਰਕਾਰ LPG ਦੀਆਂ ਨੀਤੀਆਂ ਲੈ ਕੇ ਆਈ, ਜਿਹਦੇ ਤਹਿਤ ਪ੍ਰਾਈਵੇਟ ਸੈਕਟਰ ਨੂੰ ਇੱਥੇ ਖੁੱਲ੍ਹ ਦਿੱਤੀ ਹੈ। ਉਹ ਲੋਕ ਜਿਹੜੇ ਸੜਕਾਂ ਜਾਮ ਕਰ ਰਹੇ ਸੀ, ਉਹ ਲੋਕ ਜਿਹੜੇ ਮਹਿੰਗਾਈ ਦੇ ਖਿਲਾਫ ਲੜ ਰਹੇ ਸੀ, ਜਿਹੜੇ ਬੇਰੁਜ਼ਗਾਰੀ ਦੇ ਖਿਲਾਫ ਲੜ ਰਹੇ ਸੀ, ਇਹਨਾਂ ਲੋਕਾਂ ਨੂੰ ਅੰਦਰ ਕੀਤਾ ਗਿਆ। ਤੇ ਜਦੋਂ ਇਹ ਆਂਕੜੇ ਬਾਹਰ ਆਏ ਵੀ 76,000 ਦੇ ਵਿੱਚੋਂ ਮੁਕੱਦਮਾ ਚਲਾ ਕੇ ਸਜ਼ਾਵਾਂ ਸਿਰਫ 1% ਲੋਕਾਂ ਨੂੰ ਮਿਲੀਆਂ ਨੇ, ਮਤਲਬ 1000 ਲੋਕਾਂ ਨੂੰ ਵੀ ਸਜ਼ਾਵਾਂ ਨਹੀਂ ਮਿਲੀਆਂ, ਉਦੋਂ ਇਹਦਾ ਹੋਰ ਵੱਡੇ ਪੱਧਰ ਤੇ ਵਿਰੋਧ ਹੋਇਆ। ਫਿਰ ਸਰਕਾਰ ਇਹਦੇ ਕਾਨੂੰਨ ਕਰਕੇ ਬਦਨਾਮ ਹੁੰਦੀ ਸੀ, ਤਾਂ ਸਰਕਾਰ ਨੇ 95 'ਚ ਇਹ ਕਾਨੂੰਨ ਵਾਪਸ ਲੈ ਲਿਆ। ਇਹ ਲੋਕਾਂ ਦੇ ਸੰਘਰਸ਼ਾਂ ਸਦਕਾ ਹੋਇਆ ਵੀ ਜਦੋਂ ਸਰਕਾਰਾਂ ਇਹੋ ਜਿਹੇ ਜਾਬਰ ਕਾਨੂੰਨ ਲੈ ਕੇ ਆਈਆਂ ਤਾਂ ਕੁਝ ਕੁ ਸਾਲਾਂ ਦੇ ਅੰਦਰ ਅੰਦਰ ਸਰਕਾਰ ਨੂੰ ਬਾਰ-ਬਾਰ ਆਪਦੇ ਮਤਲਬ ਥੁੱਕ ਕੇ ਚੱਟਣਾ ਪਿਆ, ਦੁਬਾਰਾ ਦੁਬਾਰਾ ਉਹ ਕਾਨੂੰਨ ਵਾਪਸ ਲੈਣੇ ਪਏ। ਉਸ ਤੋਂ ਬਾਅਦ ਸਰਕਾਰ 4-5 ਸਾਲ ਲਈ NSA ਵਰਗੇ ਕਾਨੂੰਨ, UAPA ਵਰਗੇ ਕਾਨੂੰਨਾਂ ਦੇ ਤਹਿਤ ਤਾਂ ਕੰਮ ਚੱਲਦਾ ਰਿਹਾ, ਪਰ ਕੋਈ ਅਜਿਹਾ ਅੱਤਵਾਦ ਦੇ ਨਾਮ ਤੇ ਕਾਨੂੰਨ ਨਹੀਂ ਲਿਆਈ। ਫਿਰ 2001 ਦੇ ਵਿੱਚ ਇੱਥੇ ਪਾਰਲੀਮੈਂਟ ਦੇ ਅਟੈਕ ਦਾ ਬਹਾਨਾ ਬਣਾ ਕੇ ਸਰਕਾਰ ਇੱਕ ਹੋਰ ਨਵਾਂ ਕਾਨੂੰਨ ਲਿਆਉਂਦੀ ਹੈ ਜਿਹਨੂੰ ਪੋਟਾ ਕਹਿੰਦੇ ਨੇ। ਉਹ ਵੀ ਟਾਡਾ ਦਾ ਹੀ ਅਗਲਾ ਭੈਣ ਭਰਾ ਹੈ ਤੇ ਉਹਦੇ ਵਿੱਚ ਉਹੀ ਸਾਰੀਆਂ ਧਾਰਾਵਾਂ ਦਰਜ ਨੇ, ਬਸ ਨਾਮ ਬਦਲਤਾ ਉਹਦਾ, ਪ੍ਰੀਵੈਂਸ਼ਨ ਆਫ ਟੈਰਰਿਜ਼ਮ ਐਕਟ, ਵੀ ਅਸੀਂ ਅੱਤਵਾਦ ਨੂੰ ਰੋਕਣ ਦੇ ਲਈ ਇਹ ਕਾਨੂੰਨ ਲੈ ਕੇ ਆਏ ਹਾਂ। ਮੁਲਕ ਦੇ ਵਿੱਚ ਅੱਤਵਾਦ ਵੱਧ ਗਿਆ, ਹੁਣ ਤਾਂ ਪਾਰਲੀਮੈਂਟ ਦੇ ਉੱਤੇ ਵੀ ਅਟੈਕ ਹੋਣ ਲੱਗ ਗਏ ਨੇ।
ਪੋਟਾ ਦੇ ਤਹਿਤ ਇਹਨਾਂ ਨੇ ਇਹੋ ਜਿਹੀਆਂ ਹੀ ਚੀਜ਼ਾਂ ਦਰਜ ਕੀਤੀਆਂ ਸੀ ਵੀ ਅੱਤਵਾਦੀ ਕੌਣ ਹੋਊਗਾ। ਅੱਤਵਾਦੀ ਹਰ ਉਹ ਬੰਦਾ ਜਿਹੜਾ ਦੇਸ਼ ਦੀ ਏਕਤਾ, ਦੇਸ਼ ਦੀ ਅਖੰਡਤਾ, ਉਹਦੀ ਪ੍ਰਭੂ ਸੱਤਾ ਦੇ ਲਈ ਖਤਰਾ ਬਣਦਾ ਹੈ, ਉਹ ਬੰਦਾ ਅੱਤਵਾਦੀ ਹੋਊਗਾ ਤੇ ਪੋਟਾ ਦੇ ਤਹਿਤ ਉਹਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਸਕਦਾ ਬਿਨਾਂ ਮੁਕੱਦਮਾ ਚਲਾਏ। 2004 ਚ ਸਰਕਾਰ ਨੂੰ ਪੋਟਾ ਕਾਨੂੰਨ 2 ਸਾਲਾਂ ਦੇ ਅੰਦਰ ਅੰਦਰ ਵਾਪਸ ਵੀ ਲੈਣਾ ਪਿਆ। ਹੁਣ ਇਹ ਜਿਹੜੇ ਕਾਨੂੰਨਾਂ ਦੀ ਅਸੀਂ ਹੁਣ ਤੱਕ ਜ਼ਿਕਰ ਕੀਤੀ ਹੈ, ਉਹ ਨੇ ਜਿਹੜੇ ਸਰਕਾਰ ਨੇ ਲਾਗੂ ਕੀਤੇ, ਕੁਝ ਸਮੇਂ ਬਾਅਦ ਉਹਨਾਂ ਨੂੰ ਵਾਪਸ ਲੈਣੇ ਪਏ। ਪਰ ਇੱਕ ਅਜਿਹਾ ਕਾਨੂੰਨ ਹੈ ਜਿਹੜਾ ਸਰਕਾਰ 1967 ਦੇ ਵਿੱਚ ਲੈ ਕੇ ਆਈ ਸੀ, ਉਹ ਅੱਜ ਤੱਕ ਚੱਲਦਾ ਆ ਰਿਹਾ ਤੇ ਹਰ ਥੋੜੇ ਥੋੜੇ ਸਾਲਾਂ ਬਾਅਦ ਉਹਦੇ ਅੰਦਰ ਸੋਧਾਂ ਕਰਕੇ ਸਰਕਾਰ ਨੇ ਉਸ ਕਾਨੂੰਨ ਦੇ ਦੰਦ ਹੋਰ ਤਿੱਖੇ ਕਰਤੇ ਨੇ। ਹੁਣ UAPA ਦਾ ਨਾਂ ਸੁਣਿਆ ਹੋਣਾ ਤੁਸੀਂ। UAPA ਹੈਗਾ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ, ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਦਾ ਰੋਕਥਾਮ ਕਾਨੂੰਨ, ਵੀ ਇਹੋ ਜਿਹੀਆਂ ਗਤੀਵਿਧੀਆਂ ਜਿਹੜੀਆਂ ਗੈਰ ਕਾਨੂੰਨੀ ਨੇ, ਇਹੋ ਜਿਹੀਆਂ ਜਥੇਬੰਦੀਆਂ ਜਿਨ੍ਹਾਂ ਨੂੰ ਕੇਂਦਰ ਦੀ ਸਰਕਾਰ ਗੈਰ ਕਾਨੂੰਨੀ ਆਖ ਦਿੰਦੀ ਹੈ, ਜੇ ਤੁਸੀਂ ਉਹਦੇ ਮੈਂਬਰ ਹੋ ਤੁਸੀਂ ਅੱਤਵਾਦੀ ਹੋ। ਇਹ ਕਾਨੂੰਨ ਦੇ ਅੰਦਰ ਪਹਿਲਾਂ ਸਿਰਫ ਗੈਰ ਕਾਨੂੰਨੀ ਗਤੀਵਿਧੀਆਂ ਬਾਰੇ ਜ਼ਿਕਰ ਹੁੰਦਾ ਸੀ 67 ਚ ਜਦੋਂ ਇਹਨੂੰ ਲਿਆਏ ਆ। ਫਿਰ ਜਿੱਦਣ ਇਹਨਾਂ ਨੇ ਪੋਟਾ ਵਾਪਸ ਲਿਆ 2004 ਚ, ਉਸੇ ਹੀ ਦਿਨ ਇਸ ਕਾਨੂੰਨ ਦੇ ਵਿੱਚ 2004 ਦੇ ਵਿੱਚ ਇੱਕ ਸੋਧ ਕੀਤੀ। ਪੋਟਾ ਦੀਆਂ ਸਾਰੀਆਂ ਧਾਰਾਵਾਂ ਚੱਕ ਕੇ ਬੜੀਆਂ ਥੜੀਆਂ ਇਹਦੇ ਵਿੱਚ ਰੱਖਤੀਆਂ, ਲੱਦਤੀਆਂ। ਤੇ ਹੁਣ ਕੀ ਕਰਤਾ? UAPA ਨੂੰ ਇੱਕ ਅੱਤਵਾਦੀ ਕਾਨੂੰਨ ਦੇ ਵਿੱਚ ਬਦਲਤਾ ਚੱਕ ਕੇ ਪੂਰਾ। ਮਤਲਬ ਇਹ ਸਰਕਾਰ ਦੀ ਬੇਸ਼ਰਮੀ ਹੈ। ਉਹ ਹਰੇਕ ਵਾਰ ਆਹੀ ਕਰਦੀ ਹੈ, ਬਦਨਾਮੀ ਦੇ ਨਾਮ ਦੇ ਉੱਤੇ ਪੁਰਾਣੇ ਕਾਨੂੰਨਾਂ ਨੂੰ ਨਵਿਆਂ ਲਿਫਾਫਿਆਂ 'ਚ ਪਾ ਪਾ ਕੇ ਪੇਸ਼ ਕਰਦੀ ਹੈ। ਤੇ ਇਹਨੂੰ UAPA ਨੂੰ ਸਰਕਾਰ ਨੇ 2004 'ਚ ਇਹਦੇ ਦੰਦ ਤਿੱਖੇ ਕੀਤੇ, ਫਿਰ 2008 ਦੇ ਵਿੱਚ ਫੇਰ ਕੀਤਾ ਸੋਧਾਂ, 2013 ਦੇ ਵਿੱਚ ਫੇਰ ਸੋਧਾਂ ਕੀਤੀਆਂ, ਆ 2019 ਦੇ ਵਿੱਚ ਜਾ ਕੇ ਫੇਰ ਸੋਧਾਂ ਕੀਤੀਆਂ ਇਹਨਾਂ ਨੇ। 2019 ਦੀਆਂ ਸੋਧਾਂ ਸਭ ਤੋਂ ਵੱਧ ਖਤਰਨਾਕ ਨੇ, ਜਿਹਦੇ ਨਤੀਜੇ ਅੱਜ ਸਾਡੇ ਸਾਹਮਣੇ ਨਜ਼ਰ ਆ ਰਹੇ ਨੇ। ਪਹਿਲਾਂ ਜਿਵੇਂ ਪਹਿਲਾਂ ਵਾਲੇ ਬੁਲਾਰੇ ਵੀ ਇਹ ਗੱਲ ਕਰਕੇ ਗਏ ਨੇ ਵੀ 2019 ਦੇ ਵਿੱਚ ਸਰਕਾਰ ਨੇ ਮੁੱਖ ਦੋ ਸੋਧਾਂ ਕੀਤੀਆਂ ਸੀ, ਜਿਹਦੇ ਵਿੱਚ ਪਹਿਲੀ ਸੋਧ ਇਹ ਸੀ ਵੀ ਅੱਗੇ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਕਾਨੂੰਨ ਆ ਜਿਹੜਾ, ਉਹਦੇ ਵਿੱਚ ਜੇ ਕੋਈ ਬੰਦਾ ਕਿਸੇ ਗੈਰ ਕਾਨੂੰਨੀ ਜਥੇਬੰਦੀ ਦਾ ਮੈਂਬਰ ਹੈ ਤਾਂ ਉਹਨੂੰ ਫੜਿਆ ਜਾ ਸਕਦਾ ਸੀ। ਹੁਣ ਇਹਨਾਂ ਨੇ ਸੋਧ ਇਹ ਕਰਤੀ ਵੀ ਜ਼ਰੂਰੀ ਨਹੀਂ ਜਥੇਬੰਦੀ ਦਾ ਮੈਂਬਰ, ਬੰਦਾ ਵੀ ਗੈਰ ਕਾਨੂੰਨੀ ਹੋ ਸਕਦਾ। ਗੈਰ ਕਾਨੂੰਨੀ ਜਥੇਬੰਦੀ ਜਾਂ ਵਿਅਕਤੀ ਦਰਜ ਕਰਤਾ। ਇਹਦੇ 'ਚ ਸਮੱਸਿਆ ਕੀ ਆ ਰਹੀ ਸੀ? ਸਰਕਾਰ ਦੇ ਲਈ ਗੈਰ ਕਾਨੂੰਨੀ ਜਥੇਬੰਦੀ ਵਾਲੀ ਗੱਲ ਵੀ ਪੂਰੀ ਨਹੀਂ ਪੈ ਰਹੀ ਸੀ। ਉਹਨਾਂ ਨੇ ਹੋਰ ਵੱਡੇ ਪੱਧਰ ਤੇ ਲੋਕਾਂ ਨੂੰ ਫੜਨਾ ਸੀ। ਹੁਣ ਮੰਨ ਲਓ ਕਿਸੇ ਇੱਕ ਬੰਦੇ ਨੂੰ ਸਰਕਾਰ ਫੜ ਕੇ ਲਿਜਾਂਦੀ ਹੈ UAPA ਦੇ ਤਹਿਤ, ਸਰਕਾਰ ਦੇ ਲਈ, ਇਹਨਾਂ ਦੀਆਂ ਏਜੰਸੀਆਂ ਦੇ ਲਈ ਇਹ ਜ਼ਰੂਰੀ ਬਣ ਜਾਂਦਾ ਸੀ ਇਹ ਗੱਲ ਨੂੰ ਸਿੱਧ ਕਰਨਾ ਵੀ ਉਹ ਬੰਦਾ ਕਿਸੇ ਨਾ ਕਿਸੇ ਗੈਰ ਕਾਨੂੰਨੀ ਜਥੇਬੰਦੀ ਦਾ ਮੈਂਬਰ ਹੈ।
ਉਹ ਸਿੱਧ ਕਰ ਲਈ ਇਹਨਾਂ ਨੇ। ਜਿਵੇਂ ਆਹ ਪਹਿਲਾਂ ਭੀਮਾ ਕੋਰੇਗਾਂਵ ਇੱਕ ਕੇਸ ਹੋਇਆ ਸੀ, ਜਿਹਦੇ ਤਹਿਤ ਹਜੇ ਤੱਕ 16 ਬੁੱਧੀਜੀਵੀਆਂ ਨੂੰ ਫੜਿਆ ਸੀ ਇਹਨਾਂ ਨੇ, ਉਹਨਾਂ ਵਿੱਚੋਂ ਬਹੁਤੇ ਹਜੇ ਵੀ ਅੰਦਰ ਬੈਠੇ ਨੇ। ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਵੀ ਉਹਨਾਂ ਬੁੱਧੀਜੀਵੀਆਂ ਦੇ 2 ਸਾਲਾਂ ਤੱਕ ਲੈਪਟਾਪ ਦੇ ਅੰਦਰ ਆਪ ਹੀ ਜਿਹੜਾ ਡਾਟਾ ਵਾੜੀ ਗਏ, ਆਪ ਹੀ ਚਿੱਠੀਆਂ ਵਾੜੀ ਗਏ ਲਿਖਤੀਆਂ ਵੀ ਪ੍ਰਧਾਨ ਮੰਤਰੀ ਦਾ ਇਹ ਕਤਲ ਕਰਨਾ ਚਾਹੁੰਦੇ ਨੇ, ਇਹੋ ਜਿਹੀਆਂ ਸਾਜ਼ਿਸ਼ਾਂ ਕਰ ਰਹੇ ਨੇ। ਇਹ ਕੀ ਕਰ ਰਹੇ ਸੀ ਉਦੋਂ ਤੱਕ 2018 ਤੱਕ ਵੀ ਤਾਂ ਕਿ ਉਹਨਾਂ ਨੂੰ ਕਿਸੇ ਗੈਰ ਕਾਨੂੰਨੀ ਸੰਗਠਨ ਦਾ ਮੈਂਬਰ ਬਣਾ ਦਿੱਤਾ ਜਾਵੇ। ਇਸ ਕਰਕੇ ਉਹਦੀਆਂ ਤਿਆਰੀਆਂ ਕਰਨੀਆਂ ਪਈਆਂ ਇਹਨਾਂ ਨੂੰ, ਸਬੂਤ ਘੜਨੇ ਪਏ। ਬਹੁਤ ਸਾਰੀਆਂ ਹਾਲਤਾਂ ਦੇ ਵਿੱਚ ਉਹ ਸਬੂਤ ਘੜਨੇ ਇਹਨਾਂ ਲਈ ਮੁਸ਼ਕਲ ਹੁੰਦੇ ਨੇ। ਇਸ ਕਰਕੇ ਇਹਨਾਂ ਨੇ ਇਸ ਚੀਜ਼ ਨੂੰ ਤੋਂ ਹੀ ਛੁਟਕਾਰਾ ਪਾ ਲਿਆ ਵੀ ਹੁਣ ਸਾਨੂੰ ਸੰਬੰਧ ਬਣਾਉਣ ਦੀ ਲੋੜ ਨਹੀਂ, ਹੁਣ ਤਾਂ ਜਿਹਨੂੰ ਮਰਜ਼ੀ ਫੜ ਲਓ, ਫਲਾਣੇ ਨੂੰ ਫੜ ਲਓ, ਜੀ ਇਹ ਤਾਂ ਬੰਦਾ ਹੀ ਗੈਰ ਕਾਨੂੰਨੀ ਆ, ਇਹਦਾ ਕੀ ਭਰੋਸਾ ਜੇ ਇਸ ਜਥੇਬੰਦੀ ਜਾਂ ਕੱਲ੍ਹ ਨੂੰ ਕੋਈ ਹੋਰ ਬਣਾ ਲੂਗਾ। ਇਸ ਕਰਕੇ ਬੰਦਿਆਂ ਨੂੰ ਗੈਰ ਕਾਨੂੰਨੀ ਗਰਦਾਨਣਾ ਸ਼ੁਰੂ ਕਰਤਾ। ਦੂਜੀ ਸੋਧ ਇਹਨਾਂ ਨੇ ਇਹ ਕੀਤੀ ਬਈ ਪਹਿਲਾਂ ਜਿਹੜੇ UAPA ਦੇ ਮੁਕੱਦਮੇ ਹੁੰਦੇ ਸੀ, ਉਹ ਜਿਹੜੀਆਂ ਸੂਬੇ ਦੀਆਂ ਪੁਲਿਸ ਹੁੰਦੀ ਸੀ ਉਹ ਉਹਨਾਂ ਮੁਕੱਦਮਿਆਂ ਦੀ ਜਾਂਚ ਕਰਦੀ ਸੀ। ਹੁਣ ਕਹਿੰਦੇ ਨਹੀਂ, ਸੂਬੇ ਦੀ ਪੁਲਿਸ ਨਹੀਂ ਕਰ ਸਕਦੀ, NIA ਕਰੂਗੀ, ਜਿਹਦੀ ਹੁਣ ਗੱਲ ਕਰਦੇ ਹਾਂ ਅਸੀਂ। NIA ਕੌਮੀ ਜਾਂਚ ਏਜੰਸੀ ਹੈ। ਇਹਨੂੰ ਜੇ ਆਪਾਂ ਆਖਣਾ ਹੋਵੇ ਜਿਵੇਂ ਸੂਬੇ ਦੀ ਅੱਡ ਅੱਡ ਪੁਲਿਸ ਹੈ, ਇਹ ਕੇਂਦਰ ਸਰਕਾਰ ਦੀ ਆਪਦੀ ਪੁਲਿਸ ਹੈ। ਮੁਕੱਦਮਾ ਕੌਣ ਦਰਜ ਕਰਾਉਂਦਾ? ਕੇਂਦਰ ਸਰਕਾਰ। ਸੁਰੱਖਿਆ ਦੀ ਖਤਰਾ ਕਿਹਨੂੰ ਆ? ਕੇਂਦਰ ਸਰਕਾਰ ਨੂੰ। ਜਾਂਚ ਕੌਣ ਕਰਦਾ? ਕੇਂਦਰ ਸਰਕਾਰ ਦੀ ਪੁਲਿਸ। ਤੇ ਮੁਕੱਦਮੇ ਦੇ ਵਿੱਚ ਕਿਹੜੀਆਂ ਅਦਾਲਤਾਂ 'ਚ ਪੇਸ਼ ਹੁੰਦਾ? ਕੇਂਦਰ ਸਰਕਾਰ ਦੀਆਂ ਵਿਸ਼ੇਸ਼ ਅਦਾਲਤਾਂ 'ਚ। ਮੈਨੂੰ ਇਹ ਦੱਸੋ, ਇਨਸਾਫ ਮਿਲਣ ਦੀ ਕਿਸੇ ਪਾਸੇ ਉਮੀਦ ਹੈਗੀ ਹੈ? ਜਿਹੜੇ ਬੰਦੇ ਨੇ ਮੁਕੱਦਮਾ ਦਰਜ ਕਰਾਇਆ, ਜੇ ਫੈਸਲਾ ਹੀ ਉਹਨੇ ਕਰਨਾ ਹੈ, ਫੇਰ ਤਾਂ ਤੁਸੀਂ ਏਡੇ ਵੱਡੇ ਢੋਂਗ ਕਰਨ ਦੀ ਵੀ ਤੁਹਾਨੂੰ ਕੋਈ ਲੋੜ ਨਹੀਂ। ਹੁਣ ਇਸ ਕਾਨੂੰਨ ਦੀ ਇਹਨਾਂ ਸੋਧਾਂ ਦੇ ਤਹਿਤ ਕੀ ਹੋਇਆ? ਪਿਛਲੇ ਦਿਨਾਂ ਦੇ ਵਿੱਚ ਇੱਥੇ ਚੰਡੀਗੜ੍ਹ ਪੰਜਾਬ ਦੇ ਵਿੱਚ ਛਾਪੇਮਾਰੀਆਂ ਹੋਈਆਂ ਨੇ। BKU ਕ੍ਰਾਂਤੀਕਾਰੀ ਦੀ ਮਹਿਲਾ ਪ੍ਰਧਾਨ ਹੈ ਸੁਖਵਿੰਦਰ ਕੌਰ, ਉਹਦੇ ਘਰੇ ਜਿਹੜੀ NIA ਦੀ ਰੇਡ ਪੈਂਦੀ ਹੈ, ਇੱਕੋ ਦਿਨ 6-7 ਥਾਵਾਂ ਤੇ 9 ਥਾਵਾਂ ਤੇ ਇਕੱਠੀਆਂ ਛਾਪੇਮਾਰੀਆਂ ਹੋਈਆਂ, ਪੰਜਾਬ, ਹਰਿਆਣਾ, ਚੰਡੀਗੜ੍ਹ, ਯੂਪੀ ਦੇ ਵਿੱਚ, ਦਿੱਲੀ ਦੇ ਵਿੱਚ। ਉੱਥੇ ਸਾਰਿਆਂ ਦੇ ਘਰੇ ਸਵੇਰੇ ਸਵਖਤੇ 4-5 ਵਜੇ 6 ਵਜੇ ਪਹੁੰਚਦੀ ਹੈ NIA ਦੀ ਟੀਮ ਤੇ ਉਹ ਆ ਕੇ ਉੱਥੇ ਤਲਾਸ਼ੀਆਂ ਕਰਦੇ ਨੇ। ਉਹਨਾਂ ਦੇ ਵਿੱਚੋਂ ਚੰਡੀਗੜ੍ਹ ਦੇ ਵਿੱਚੋਂ ਐਡਵੋਕੇਟ ਮਨਦੀਪ ਨੇ, ਜਿਹੜੇ ਜਮਹੂਰੀ ਅਧਿਕਾਰ ਸਭਾ ਦੇ ਪ੍ਰਧਾਨ ਨੇ, ਉਹਨਾਂ ਦੇ ਘਰੇ ਇੱਥੇ ਤੇ ਯਮੁਨਾ ਨਗਰ ਉਹਨਾਂ ਦੇ ਘਰੇ ਤਲਾਸ਼ੀਆਂ ਹੁੰਦੀਆਂ ਨੇ। ਪੰਕਜ ਤਿਆਗੀ ਹੈ ਵਕੀਲ ਹਰਿਆਣੇ ਦਾ, ਉਹਦੇ ਘਰੇ ਛਾਪੇਮਾਰੀ ਹੁੰਦੀ ਹੈ। ਮਨਦੀਪ ਦੇ ਦਫ਼ਤਰ ਦੇ ਵਿੱਚ ਛਾਪੇਮਾਰੀ ਹੁੰਦੀ ਹੈ। ਅਜੇ ਕੁਮਾਰ ਵਕੀਲ ਹੈ, ਮੋਹਾਲੀ ਦੇ ਵਿੱਚ ਰਹਿੰਦਾ, ਉਹਦੇ ਘਰੇ ਛਾਪੇਮਾਰੀ ਹੁੰਦੀ ਹੈ। ਤੇ ਸਾਰਿਆਂ ਦੀ ਛਾਪੇਮਾਰੀ ਕਰਨ ਕੌਣ ਆਇਆ ਸੀ? ਮੈਂ ਉਦੋਂ ਮਨਦੀਪ, ਐਡਵੋਕੇਟ ਮਨਦੀਪ ਦੇ ਨਾਲ ਸੀ ਉੱਥੇ। ਉਹ ਉੱਥੇ ਛਾਪੇਮਾਰੀ ਕਰਨ ਦੇ ਲਈ ਲਖਨਊ ਦੇ ਵਿੱਚ 2023 ਦੇ ਵਿੱਚ ਕੋਈ FIR ਦਰਜ ਹੋਈ ਸੀ, ਕੋਈ ਮੁਕੱਦਮਾ ਦਰਜ ਹੋਇਆ ਸੀ। ਉਸ ਮੁਕੱਦਮੇ ਦੇ ਤਹਿਤ ਇੱਥੇ ਚੰਡੀਗੜ੍ਹ ਪੰਜਾਬ ਦੇ ਵਿੱਚ ਲਖਨਊ ਤੋਂ NIA ਦੀ ਟੀਮ ਆ ਕੇ ਜਾਂਚ ਪੜਤਾਲ ਕਰ ਰਹੀ ਹੈ। ਇਹ ਇਸ ਸੋਧ ਕਰਕੇ ਹੋ ਸਕਿਆ ਵੀ ਇੰਨੀਆਂ ਖੁੱਲੀਆਂ ਪਾਵਰਾਂ ਇਹਨਾਂ ਨੂੰ ਦੇ ਦਿੱਤੀਆਂ ਵੀ ਪੂਰੇ ਮੁਲਕ ਭਰ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਇਹ ਜਾਂਚ ਕਰ ਸਕਦੇ ਆ, ਤਲਾਸ਼ੀਆਂ ਲੈ ਸਕਦੇ ਆ, ਕਿਸੇ ਵੀ ਬੰਦੇ ਦੀ ਗ੍ਰਿਫਤਾਰੀ ਕਰ ਸਕਦੇ ਆ ਤੇ ਉਹਦੇ ਵਿੱਚ ਉੱਥੋਂ ਸੂਬੇ ਦੀ ਪੁਲਿਸ ਦੀ ਸਰਕਾਰ ਦੀ ਇਜਾਜ਼ਤ ਲੈਣ ਦੀ ਹੁਣ ਇਹਨਾਂ ਨੂੰ ਲੋੜ ਨਹੀਂ। ਇਹਦੇ ਵਿੱਚ ਜਿਹੜਾ ਸਾਰਾ ਸੰਘੀ ਢਾਂਚੇ ਦਾ ਇਹ ਦਿਖਾਵਾ ਕਰਦੇ ਆ, ਉਹ ਸਾਰਾ ਇਹਨਾਂ ਦੇ ਸਾਹਮਣੇ ਆ ਜਾਂਦਾ ਵੀ ਸਰਕਾਰ ਅਸਲ ਵਿੱਚ ਕਰ ਕੀ ਰਹੀ ਹੈ। ਇਹ ਸੋਧਾਂ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਸੋਧਾਂ ਕਰਨ ਨਾਲ ਸਰਕਾਰ ਇਸ ਕਾਨੂੰਨ ਨੂੰ ਹੋਰ ਵਧੇਰੇ ਜਾਬਰ ਕੀਤਾ ਹੈ। ਇਹ ਉਹ ਕਾਨੂੰਨ ਨੇ ਜਿਹੜੇ ਪੂਰੇ ਮੁਲਕ ਦੇ ਵਿੱਚ ਸਰਕਾਰਾਂ ਨੇ ਲਾਗੂ ਕੀਤੇ ਨੇ ਸਮੇਂ-ਸਮੇਂ ਤੇ। ਕੁਝ ਅਜਿਹੇ ਕਾਨੂੰਨ ਹੋਰ ਵੀ ਨੇ ਜਿਹੜੇ ਸਰਕਾਰਾਂ ਕੁਝ ਵਿਸ਼ੇਸ਼ ਖਿੱਤਿਆਂ ਦੇ ਉੱਤੇ ਲਾਗੂ ਕਰਦੀਆਂ ਰਹੀਆਂ, ਜਿਵੇਂ ਇੱਕ ਅਫਸਪਾ ਨਾਮ ਦਾ ਕਾਨੂੰਨ ਹੈ, Armed Forces Special Powers Act, ਮਤਲਬ ਜਿਹੜੀਆਂ ਸਾਡੀਆਂ ਫੌਜੀ ਬਲਾਂ ਨੇ ਉਹਨਾਂ ਨੂੰ ਵਿਸ਼ੇਸ਼ ਤਾਕਤਾਂ ਦਿੰਦਾ ਹੈ ਜਿਹੜਾ ਕਾਨੂੰਨ, ਉਹਨੂੰ ਕੁਝ ਇਲਾਕਿਆਂ ਤੇ ਲਾਗੂ ਕੀਤਾ ਹੋਇਆ। 1958 ਚ ਇਹਨਾਂ ਨੇ ਆ ਉੱਤਰ ਪੂਰਬ ਦੇ ਜਿਹੜੇ ਸੂਬੇ ਨੇ, ਅਸਾਮ, ਮਨੀਪੁਰ, ਮਿਜ਼ੋਰਮ, ਅਰੁਣਾਚਲ, ਇਹਨਾਂ ਦੇ ਇਲਾਕਿਆਂ 'ਚ ਲਾਗੂ ਕਰਤਾ। 1990 ਦੇ ਵਿੱਚ ਕਸ਼ਮੀਰ 'ਚ ਲਾਗੂ ਕਰਤਾ। ਤੇ ਅਸੀਂ ਇਸ ਗੱਲ ਨੂੰ ਖਬਰਾਂ ਰਾਹੀਂ ਜਾਂ ਆਪਣੇ ਹੋਰ ਪ੍ਰੋਗਰਾਮਾਂ ਰਾਹੀਂ ਬਾਰ-ਬਾਰ ਤੁਹਾਡੇ ਧਿਆਨ ਦੇ ਵਿੱਚ ਇਹ ਗੱਲ ਆਈ ਹੋਣੀ ਹੈ ਵੀ ਕਿਵੇਂ ਇਹਨਾਂ ਫੌਜੀ ਬਲਾਂ ਨੂੰ ਇਸ ਹੱਦ ਤੱਕ ਤਾਕਤਾਂ ਨੇ ਵੀ ਨਾ ਸਿਰਫ ਉਹ ਬੰਦਿਆਂ ਨੂੰ ਗ੍ਰਿਫਤਾਰ ਕਰ ਸਕਦੇ ਆ, ਬਿਨਾਂ ਵਾਰੰਟ ਉਹਨਾਂ ਦੀਆਂ ਤਲਾਸ਼ੀਆਂ ਲੈ ਸਕਦੇ ਆ, ਸਗੋਂ ਬਿਨਾਂ ਕਿਸੇ ਵੀ ਤਰ੍ਹਾਂ ਦੇ ਮੁਕੱਦਮੇ ਦੇ, ਬਿਨਾਂ ਕੁਝ ਵੀ ਸਾਬਤ ਕੀਤੇ ਕੋਈ ਵੀ ਫੌਜੀ ਬਲ ਬੰਦਿਆਂ ਨੂੰ ਗੋਲੀਆਂ ਵੀ ਮਾਰ ਸਕਦੇ ਆ। ਤੇ ਕਸ਼ਮੀਰ ਚੋਂ, ਉੱਤਰ ਪੂਰਬ ਚੋਂ ਇੱਥੇ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਅਜਿਹੇ ਨੌਜਵਾਨ ਨੇ ਜਿਹੜੇ ਲਾਪਤਾ ਨੇ, ਅਜਿਹੇ ਨੌਜਵਾਨ ਨੇ ਜਿਨ੍ਹਾਂ ਨੂੰ ਘਰੋਂ ਚੱਕ ਲਿਆ ਗਿਆ ਤੇ ਉਹ ਤੋਂ ਬਾਅਦ ਉਹਨਾਂ ਦਾ ਕੁਝ ਅਤਾ ਪਤਾ ਨਹੀਂ। ਇਹ ਤੇ ਇਸੇ ਤਰ੍ਹਾਂ ਇਸੇ ਕਾਨੂੰਨ ਦੇ ਤਹਿਤ ਇਹੋ ਔਰਤਾਂ ਦੇ ਨਾਲ ਪਿੰਡਾਂ ਦੇ ਅੰਦਰ ਵੜ ਕੇ ਜਿਹੜੇ ਫੌਜੀ ਬਲ ਨੇ ਉਹ ਸਮੂਹਕ ਰੂਪ 'ਚ ਬਲਾਤਕਾਰ ਵੀ ਕਰਦੇ ਰਹੇ ਨੇ। ਕਸ਼ਮੀਰ ਦੇ ਵਿੱਚ ਦੋ ਪਿੰਡ ਨੇ, ਕਨਾਨ ਪੋਸ਼ਪੁਰਾ, ਉੱਥੇ ਸਾਰੇ ਬੰਦਿਆਂ ਨੂੰ ਅੱਧੀ ਰਾਤ ਨੂੰ ਬਾਹਰ ਕੱਢ ਕੇ ਸਾਰੇ ਪਿੰਡ ਦੀਆਂ ਔਰਤਾਂ ਨਾਲ ਇਹਨਾਂ ਫੌਜੀ ਬਲਾਂ ਨੇ ਬਲਾਤਕਾਰ ਕੀਤਾ। ਇਹ ਸਿੱਧ ਹੋਇਆ ਪਰ ਕੋਈ ਸਜ਼ਾਵਾਂ ਨਹੀਂ ਹੋਈਆਂ। ਇਸੇ ਤਰ੍ਹਾਂ ਦੂਜਾ ਮਣੀਪੁਰ ਦੇ ਵਿੱਚ ਇੱਕ 32 ਸਾਲਾ ਔਰਤ ਦੇ ਨਾਲ ਇਹ ਬਲਾਤਕਾਰ ਕਰਦੇ ਨੇ। ਉਹ ਤੋਂ ਬਾਅਦ ਮਣੀਪੁਰ ਦੀਆਂ ਔਰਤਾਂ ਜਦੋਂ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਉਹ ਅਲਫ ਨੰਗੀਆਂ ਹੋ ਕੇ ਇਸ ਆਰਮੀ ਦੇ ਹੈੱਡਕੁਆਟਰ ਦੇ ਬਾਹਰ ਆ ਕੇ ਪ੍ਰਦਰਸ਼ਨ ਕਰਦੀਆਂ, ਵੱਡਾ ਸਾਰਾ ਬੋਰਡ ਲੈ ਕੇ ਵੀ ਇੰਡੀਅਨ ਆਰਮੀ ਤੁਸੀਂ ਸਾਡਾ ਵੀ ਬਲਾਤਕਾਰ ਕਰੋ। ਇਹ ਜਦੋਂ ਪਾਵਰਾਂ ਦਿੱਤੀਆਂ ਜਾਂਦੀਆਂ ਨੇ, ਵਿਸ਼ੇਸ਼ ਪਾਵਰਾਂ ਪਹਿਲਾਂ ਫੌਜੀ ਬਲਾਂ ਨੂੰ ਕੁਝ ਇਲਾਕਿਆਂ 'ਚ ਦਿੱਤੀਆਂ ਗਈਆਂ, ਇਹ ਉਹਨਾਂ ਦੀ ਵਰਤੋਂ ਐਂ ਕਰਦੇ ਨੇ। ਦੂਜਾ, ਹੁਣ ਜਦੋਂ ਪੁਲਿਸ ਨੂੰ ਨਵੇਂ ਕਾਨੂੰਨਾਂ ਰਾਹੀਂ ਪਾਵਰਾਂ ਦਿੱਤੀਆਂ ਜਾਣਗੀਆਂ ਤਾਂ ਆਪਾਂ ਸੋਚ ਸਕਦੇ ਹਾਂ ਵੀ ਸਾਡੇ ਇੱਥੇ ਪੁਲਿਸ ਆ ਜਿਹੜੀ ਉਹ ਵੀ ਕਿਸ ਤਰ੍ਹਾਂ ਇਹਨਾਂ ਪਾਵਰਾਂ ਦਾ ਵਰਤੋਂ ਕਰੂਗੀ। ਇਹ ਅਫਸਪਾ ਦੀ ਗੱਲ ਹੋਈ। ਇੱਕ ਹੋਰ ਕਾਨੂੰਨ ਆ ਜਿਹੜਾ ਪੰਜਾਬ 'ਚ ਇਹਨਾਂ ਨੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹੜਾ ਹੋਰ ਕਈ ਸੂਬਿਆਂ 'ਚ ਲਾਗੂ ਹੈ, ਯੂਪੀ ਕੋਕਾ, ਮਹਾਰਾਸ਼ਟਰ 'ਚ ਕੋਕਾ ਕਾਨੂੰਨ ਹੈ, ਮਤਲਬ ਜਿਹੜੇ ਸੰਗਠਿਤ ਅਪਰਾਧ ਹੈ ਵੀ ਇਕੱਠੇ ਹੋ ਕੇ ਸੰਗਠਨ ਬਣਾ ਕੇ ਅਪਰਾਧੀਆਂ ਦੇ ਵਾਂਗੂ ਇਹ ਕੰਮ ਕਰਦੇ ਨੇ, ਇਹੋ ਜਿਹੇ ਅਪਰਾਧਾਂ ਦੇ ਨਾਮ ਦਿੰਦੇ ਨੇ ਹਮੇਸ਼ਾ, ਅੱਤਵਾਦ, ਸੰਗਠਿਤ ਅਪਰਾਧ, ਸੁਰੱਖਿਆ, ਇਹੋ ਜਿਹੇ ਨਾਮ ਉੱਤੇ ਉਹ ਗੱਲਬਾਤ ਕਰਦੇ ਨੇ। ਤੇ ਆ ਜਿਹੜਾ ਪਕੋਕਾ ਦਾ ਕਾਨੂੰਨ ਹੈ, ਪੰਜਾਬ ਦੇ ਵਿੱਚ ਬਾਦਲ ਸਰਕਾਰ ਨੇ ਲਿਆਉਣ ਦੀ ਕੋਸ਼ਿਸ਼ ਕੀਤੀ। ਤੁਹਾਡੇ ਵਿੱਚੋਂ ਬਹੁਤ ਸਾਰੇ ਉਹਨਾਂ ਧਰਨਿਆਂ 'ਚ ਗਏ ਹੋਵੋਗੇ ਜਦੋਂ ਬਰਨਾਲੇ ਦੇ ਵਿੱਚ ਤੇ ਥਾਂ ਥਾਂ ਦੇ ਉੱਤੇ ਸੜਕਾਂ ਜਾਮ ਕੀਤੀਆਂ ਗਈਆਂ ਸੀ। ਉਦੋਂ ਧਰਨਾ ਲਾਇਆ ਸੀ ਵੀ ਪੰਜਾਬ ਦੇ ਵਿੱਚ ਪਕੋਕਾ ਨਾਂ ਦਾ ਕਾਨੂੰਨ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਇਹ ਅਸਲ ਵਿੱਚ ਅੱਤਵਾਦੀਆਂ ਦੇ ਖਿਲਾਫ ਸੇਧਤ ਨਹੀਂ, ਇਹ ਸੰਗਠਿਤ ਅਪਰਾਧਾਂ ਦੇ ਖਿਲਾਫ ਸੇਧਤ ਨਹੀਂ, ਇਹ ਸਾਡੇ ਹੱਕ ਮੰਗਦੇ ਲੋਕਾਂ ਦੀਆਂ ਆਵਾਜ਼ਾਂ ਨੂੰ ਦਬਾਉਣ ਦੇ ਲਈ ਸਰਕਾਰ ਲੈ ਕੇ ਆ ਰਹੀ ਹੈ। ਤੇ ਇੱਥੋਂ ਤਾਂ ਸਰਕਾਰ ਨੂੰ ਆਪਦੇ ਮੂੰਹ ਦੀ ਖਾਣੀ ਪਈ। ਪੰਜਾਬ ਦੇ ਲੋਕਾਂ ਨੇ ਆਪਦੇ ਸੰਘਰਸ਼ ਤੇ ਏਕੇ ਦੇ ਦਮ ਉੱਤੇ ਕਾਨੂੰਨ ਲਾਗੂ ਨਹੀਂ ਹੋਣ ਦਿੱਤਾ। ਇਹ ਹੁਣ ਤੱਕ ਇਹਨਾਂ ਕਾਨੂੰਨਾਂ ਬਾਰੇ ਜਿਹੜੇ ਪੁਰਾਣੇ ਚੱਲਦੇ ਆ ਰਹੇ ਨੇ, ਮੈਂ ਹਜੇ ਨਵੇਂ ਕਾਨੂੰਨਾਂ ਬਾਰੇ ਗੱਲ ਸ਼ੁਰੂ ਨਹੀਂ ਕੀਤੀ। ਪੁਰਾਣੇ ਕਾਨੂੰਨਾਂ ਦਾ ਜ਼ਿਕਰ ਕਰਨਾ ਕਾਹਤੋਂ ਜ਼ਰੂਰੀ ਹੈ? ਕਿਉਂਕਿ ਜਿਹੜੇ ਸਰਕਾਰ ਨਵੇਂ ਕਾਨੂੰਨ ਲੈ ਕੇ ਆਈ ਹੈ, ਇਹਨਾਂ ਦੇ ਵਿੱਚ ਪੁਰਾਣੇ ਕਾਨੂੰਨਾਂ ਦੀਆਂ ਧਾਰਾਵਾਂ ਦਰਜ ਕਰਤੀਆਂ ਇਹਨਾਂ ਨੇ ਚੱਕ ਕੇ। ਪੁਰਾਣੇ ਕਾਨੂੰਨ ਚੱਲਦੇ ਆ ਰਹੇ ਸੀ, ਉਹ ਵਿਸ਼ੇਸ਼ ਹਾਲਤਾਂ 'ਚ ਵਿਸ਼ੇਸ਼ ਲੋਕਾਂ ਤੇ ਲਾ ਕੇ ਬਦਨਾਮ।